ਨੂੰ ਪਿੰਡ 'ਚ ਐ ਆਵਾਜ਼ਾਂ ਮਾਰਦੀਆਂ ਜਿਵੇਂ ਨਾਨਕਾ ਪਿੰਡ, ਅਸਲ ਜਿਵੇਂ ਨਾਨਕਾ ਪਿੰਡ ਹੀ ਹੁੰਦਾ। ਕਿਵੇਂ ਹੋ ਭੈਣੇ, ਠੀਕ ਠਾਕ ਹੋ? ਹਾਂਜੀ, ਕੀ ਕਹਿਣਾ ਜੀ?
ਆਲਮ ਲੋਹਾਰ ਨੇ ਕਿਹਾ ਸੀ, ਬਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ।
ਹਾਂਜੀ, ਉਹ ਮੈਂ ਵੀ ਤਾਂ ਰੁਕਿਆ, ਮੈਂ ਕਿਹਾ ਹਰੇਕ ਬੰਦਾ ਆਵਾਜ਼ ਮਾਰ ਕੇ ਚਾਹ ਪੁੱਛਦਾ ਜਿਵੇਂ ਪਿੰਡਾਂ 'ਚ ਪੁੱਛਦੇ ਹੁੰਦੇ ਆ, ਬਾਈ ਚਾਹ ਪੀ ਕੇ ਜਾਇਓ। ਚਲੋ ਸਾਊਥ ਹਾਲ, ਚਲੋ thank you ਵੀਰੇ।
ਆ ਚਲੀਏ ਬਾਈ ਜੀ, ਘਰ ਜ਼ਰੂਰ।
ਨਾ ਹਾਂਜੀ ਬਾਈ, ਜੇ ਟਾਈਮ ਲੱਗਿਆ ਜ਼ਰੂਰ। ਦੇਖੋ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ ਸੀ ਨਾ ਵੀ ਚੰਡੀਗੜ੍ਹ ਮੋਹਾਲੀ ਵਾਲੀ ਫੀਲਿੰਗ ਆਉਂਦੀ ਆ, ਇੰਗਲੈਂਡ ਲੱਗਦਾ ਹੀ ਨਹੀਂ। ਤੇ ਆਹ ਦੇਖੋ, ਚਲੋ ਵੈਸੇ ਕਿਸੇ ਦਾ ਘਰ ਐ ਦਿਖਾਉਣਾ ਨਹੀਂ ਚਾਹੀਦਾ ਬਾਹਰੋਂ ਹੀ ਭਾਵੇਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਇੰਗਲੈਂਡ ਦੇ ਪਿੰਡ ਸਾਊਥ ਹਾਲ ਤੋਂ। ਇਹ ਸ਼ਹਿਰ ਨਹੀਂ ਹੈਗਾ, ਹੁਣ ਅਸੀਂ ਇਹਨੂੰ ਬੇਸਿਕਲੀ ਪਿੰਡ ਬਣਾਤਾ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇੰਗਲੈਂਡ 'ਚ ਜਿਹੜੇ ਪੰਜਾਬੀ ਰਹਿੰਦੇ ਆ ਤੇ ਉਹਨਾਂ ਦੇ ਸਾਰੇ ਘਰ-ਬਾਰ ਕਿਹੋ ਜਿਹੇ ਆ, ਰਹਿਣ ਸਹਿਣ ਕਿਹੋ ਜਿਹਾ, ਆਲਾ ਦੁਆਲਾ ਇੱਥੋਂ ਦਾ ਕਿਹੋ ਜਿਹਾ। ਅਸੀਂ ਤੁਰ ਕੇ ਗੇੜਾ ਦੇਣਾ ਤੇ ਅਸੀਂ ਪਹਿਲਾਂ ਸਾਡੇ ਘਰਾਂ ਵੱਲ ਤੋਂ ਜਾ ਰਹੇ ਹਾਂ ਕਿੰਗ ਸਟਰੀਟ। ਤੇ ਕਿੰਗ ਸਟਰੀਟ ਇੱਥੋਂ ਦੀ ਬਹੁਤ ਫੇਮਸ ਸਟਰੀਟ ਹੈ, ਤੇ ਜਿਵੇਂ ਆਪਾਂ ਬਰੋਡਵੇ ਤੁਹਾਨੂੰ ਘੁਮਾਇਆ ਸੀ ਉਵੇਂ ਤੇ ਪੰਜਾਬੀ ਦਾ ਪੂਰੀ ਚਹਿਲ ਪਹਿਲ ਮਿਲੂਗੀ। ਤੇ ਬਾਕੀ ਜਿਵੇਂ ਜਿਵੇਂ ਆਊਗਾ ਰਸਤੇ 'ਚ ਆਲਾ ਦੁਆਲਾ ਉਹ ਸਾਰਾ ਤੁਹਾਨੂੰ ਘੁਮਾਉਂਦੇ ਦਿਖਾਉਂਦੇ ਰਹਾਂਗੇ। ਤੇ ਸਾਡੇ ਨਾਲ ਆ ਪੂਰੀ ਫੈਮਿਲੀ ਟਰੈਵਲ ਕਰ ਰਹੀ ਹੈ ਅੱਜ ਸਾਡੀ। ਮਾਮੀ ਜੀ, ਮਾਮਾ ਜੀ, ਆ ਜਾਓ ਮਾਮਾ ਜੀ ਇੱਧਰ। ਤੇ ਮਾਮਾ ਜੀ ਨੇ, ਮਾਮੀ ਜੀ ਨੇ, ਭੈਣ ਹੈ ਛੋਟੀ ਸੰਦੀਪ, ਵੱਡੀ ਸੰਦੀਪ, ਨਾਲ ਖੁਸ਼ੀ, ਚਾਰ ਪੰਜ ਜਾਣੇ ਆ ਜੀ। ਤੇ ਬਾਕੀ ਦੇਖਦੇ ਆ ਰੌਣਕ ਮੇਲਾ ਤੁਰ ਫਿਰ ਕੇ। ਮੇਰੇ ਮਾਮਾ ਜੀ ਨੂੰ ਇੱਥੇ ਰਹਿੰਦੇ ਇਸ ਏਰੀਏ 'ਚ ਹੋ ਗਏ ਕੋਈ ਤੀਹ ਸਾਲ, ਤੀਹ ਸਾਲ ਹੋ ਗਏ ਨਾ ਮਾਮਾ ਜੀ?
ਹਾਂਜੀ ਹਾਂਜੀ
ਤੇ ਚੱਪੇ ਚੱਪੇ ਦੇ ਭੇਤੀ ਨੇ ਇਹ ਸਾਰੇ ਏਰੀਏ ਦੇ। ਤੇ ਇੱਥੇ ਵਸੋਂ ਕਿੰਨੀ ਹੈ ਜੀ ਪੰਜਾਬੀਆਂ ਦੀ, ਪਹਿਲਾਂ ਤਾਂ ਇਹ ਦੱਸ ਦਿਓ, ਫਿਰ ਘੁੰਮਾਂਗੇ ਪਿੰਡ ਆਪਾਂ ਤੁਹਾਡਾ।
ਮੇਰਾ ਖਿਆਲ ਆ ਗਿਣਤੀ ਤੋਂ ਬਾਹਰ ਹੀ ਹੈ ਜੀ।
ਤੇ ਫਿਰ ਵੀ ਚਾਲੀ ਪੰਜਾਹ ਹਜ਼ਾਰ ਦਾ ਪੰਜਾਬੀ ਰਹਿੰਦਾ ਹੋਣਾ?
ਹਾਂਜੀ, ਜ਼ਿਆਦਾ ਰਹਿੰਦਾ ਜੀ, ਜ਼ਿਆਦਾ।
ਜ਼ਿਆਦਾ ਚਾਲੀ ਪੰਜਾਹ ਹਜ਼ਾਰ ਤੋਂ। ਇੰਨਾ ਪੰਜਾਬੀ ਇਕੱਲੇ ਨਿੱਕੇ ਜਿਹੇ ਥਾਂ 'ਚ, ਛੋਟਾ ਜਿਹਾ ਏਰੀਆ ਹੈ ਨਾ ਇਹ ਸਾਊਥ ਹਾਲ?
ਹਾਂਜੀ, ਇਹ ਸਾਊਥ ਹਾਲ ਦੇ ਏਰੀਆ ਤੇ ਦੋ ਨਾਲ ਫਿਰ ਹੇਜ ਲੱਗ ਗਿਆ, ਫਿਰ ਹੰਸਲੋ ਲੱਗ ਗਿਆ।
ਅੱਛਾ।
ਯਾਨੀ ਕਿ ਸਾਊਥ ਹਾਲ ਪੰਜਾਬੀਆਂ ਦਾ ਮਤਲਬ ਜਿਹਨੂੰ ਆਪਾਂ ਕਹਿ ਦਈਏ ਗੜ੍ਹ ਕਹਿ ਦਈਏ।
ਹਾਂਜੀ, ਉਹ ਮੈਂ ਪਿਛਲੇ ਕਈ ਵਲੌਗ 'ਚ ਬੋਲਿਆ ਵੀ ਗੜ੍ਹ ਹੈ ਪੰਜਾਬੀਆਂ ਦਾ।
ਇੱਥੇ ਤਕਰੀਬਨ ਜਿੰਨਾ ਚਿਰ ਕੋਈ ਪੰਜਾਬੀ ਜਿਹੜਾ ਆਪਣੇ ਆਪ ਨੂੰ ਅਖਵਾਉਣਾ, ਜਿੰਨਾ ਚਿਰ ਸਾਊਥ ਹਾਲ ਨਹੀਂ ਉਹਨਾਂ ਚਿਰ ਉਹਦੇ ਮਨ ਨੂੰ ਸ਼ਾਂਤੀ ਨਹੀਂ।
ਤੇ ਹੁਣ ਆਪਾਂ ਦੋ ਘੰਟੇ 'ਚ ਗੇੜਾ ਦਿੱਤਾ ਜਾਊ ਸਾਰਾ ਤੁਰ ਫਿਰ ਕੇ, ਕਿੰਗ ਸਟਰੀਟ ਵਗੈਰਾ ਸਾਰਾ?
ਜਿਹੜੇ ਹਿਸਾਬ ਨਾਲ ਆਪਾਂ ਇੰਨਾ ਕੁ ਤਾਂ ਲੱਗਣਾ ਚਾਹੂਗਾ, ਫਿਰ ਵੀ ਘੱਟ ਆ ਵੈਸੇ।
ਅੱਛਾ, ਚਲੋ ਚੱਲਦੇ ਹਾਂ ਜੀ, ਆਜੋ।
ਪਰ ਹਾਂ ਜ਼ਿਆਦਾ।
ਇਹ ਤੁਰਦੇ ਤੁਰਦੇ ਹੁਣ ਅਸੀਂ ਕਿੰਗ ਸਟਰੀਟ ਤੇ ਪਹੁੰਚ ਗਏ ਹਾਂ। ਇਹ ਸਾਊਥ ਹਾਲ ਦੀ ਕਿੰਗ ਸਟਰੀਟ ਹੈ ਤੇ ਇੱਥੇ ਵੀ ਤੁਹਾਨੂੰ ਮੋਸਟਲੀ ਜਿਵੇਂ ਬਰੋਡਵੇ ਦੇਖਿਆ ਸੀ ਨਾ, ਇੱਥੇ ਵੀ ਤੁਹਾਨੂੰ ਪੂਰਾ ਪ੍ਰੋਪਰਲੀ ਪੰਜਾਬ ਦਿਖੂਗਾ ਤੇ ਸਾਰਾ ਆਲਾ ਦੁਆਲਾ ਪੰਜਾਬੀ ਜਾਂ ਇੰਡੀਅਨ ਕਹਿ ਸਕਦੇ ਹੋ ਤੁਸੀਂ। ਤੇ ਆ ਮਾਮਾ ਜੀ ਸਾਹਮਣੇ ਵਾਲੇ ਪਾਸੇ ਇਹ ਕੀ ਹੈ?
ਇਹ ਕੋਈ ਇਹਨਾਂ ਦੀ ਹਿਸਟਰੀ ਨਾਲ ਸੰਬੰਧਿਤ ਆ ਕੋਈ ਗੱਲ, ਜਿਵੇਂ ਹੁਣ ਆ ਲਿਖਿਆ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਅਠਾਰਾਂ ਤੱਕ।
ਅੱਛਾ ਜੀ, ਅਠਾਰਾਂ ਵਰਲਡ ਵਾਰ ਨਾਲ ਸੰਬੰਧਿਤ ਹੋਣਾ ਫਿਰ, ਕਿਉਂਕਿ ਉੱਨੀ ਸੌ ਚੌਦਾਂ ਚ ਵਰਲਡ ਵਾਰ ਲੱਗੀ ਸੀ, ਅਠਾਰਾਂ ਤੱਕ ਪਹਿਲੀ ਸੰਸਾਰ ਜੰਗ।
ਹਾਂ ਹਾਂਜੀ ਹਾਂ, ਹਾਂ ਉੱਨੀ ਸੌ ਉਨੱਤੀ ਆ ਲਿਖਿਆ
Local heroes who gave their lives, ਜਿਨ੍ਹਾਂ ਨੇ ਪਹਿਲੀ ਸੰਸਾਰ ਜੰਗ 'ਚ ਜਾਨਾਂ ਗਵਾਈਆਂ ਸੀਗੀਆਂ। ਤੇ ਇਹਦੇ ਨਾਲ ਇਹ ਪਾਰਕ ਬਣਿਆ ਹੋਇਆ ਮਾਮਾ ਜੀ?
ਆ। ਹਾਂ, ਪਿੱਛੇ ਪਾਰਕ ਹੈ ਇੱਥੇ।
ਅੱਛਾ,
ਸੈਚਰਡੇ ਵੀਕਐਂਡ ਤੇ ਤਕਰੀਬਨ ਇੱਥੇ ਲਿਆ ਕੇ ਉਹ ਵੀ ਲਾਉਂਦੇ ਆ, ਕੋਈ ਸਾਈਕਲ ਰੇਸਿੰਗ ਕਰਦੇ ਆ, ਜੋ ਆਪਣੀਆਂ ਐਡਵਰਟਾਈਜ਼ ਕਰਦੇ ਆ, ਇੱਥੇ ਲਾ ਕੇ ਲਾਉਂਦੇ ਆ ਉਹ ਲੋਕ ਜੇ ਕੋਈ ਸਾਈਕਲ ਸੁਕਲ ਚਲਾਉਂਦੇ ਆ ਖਿਡਾਰੀ, ਕੁਛ ਨਾ ਕੁਛ ਦਿਖਾਉਂਦੇ ਰਹਿੰਦੇ ਆ।
ਹਾਂਜੀ, ਅੱਛਾ ਠੀਕ ਹੈ ਜੀ। ਆਪਣੇ ਮਤਲਬ ਬਜ਼ੁਰਗ ਬਜ਼ੁਰਗ ਆਉਂਦੇ ਨੇ ਸੈਰ ਸੂਰ ਕਰਨ ਕਿ ਨਹੀਂ, ਕਿ ਘੱਟ ਹੀ ਆਉਂਦੇ ਆਪਣੇ ਵਾਲੇ ਤਾਂ?
ਆਪਣੇ ਵੀ ਹਾਂ, ਆਪਣੇ ਵਾਲੇ ਫਿਰ ਆਉਂਦੇ ਵੀ ਅੱਜ ਲਾਗੇ ਲਾਗੇ ਜਿੱਥੇ ਘਰਾਂ ਦੇ ਪਾਰਕ ਬਣੇ ਨੇ, ਜਿਵੇਂ ਉਧਰ ਇੱਕ ਪਾਰਕ ਉੱਥੇ ਵੀ ਜ਼ਿਆਦਾ, ਹਾਂ ਉੱਥੇ ਫਿਰ ਲਾਗੇ ਲਾਗੇ ਤੋਂ ਬਜ਼ੁਰਗਾਂ ਨੂੰ ਥੋੜ੍ਹਾ ਤੁਰਨਾ ਥੋੜ੍ਹਾ ਔਖਾ ਹੋ ਜਾਂਦਾ ਕਈ ਵਾਰ, ਉਹ ਲਾਗੇ ਲਾਗੇ ਫਿਰ ਆ ਜਾਂਦੇ ਸਾਰੇ ਪਾਰਕ।
ਅੱਜ ਮੈਂ ਆਪਣੇ ਘਰ ਦੇ ਸਾਹਮਣੇ ਵੀ ਹੈਗਾ। ਹਾਂਜੀ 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 ਹਾਂਜੀ। ਅੱਜ ਦੇ ਨਾ ਇਸ ਵਲੌਗ 'ਚ ਮਾਮਾ ਜੀ ਦਾ ਐਕਸਪੀਰੀਅੰਸ ਵੀ ਲੈਣਾ ਆਪਾਂ, ਕਿਉਂਕਿ ਇਹਨਾਂ ਨੂੰ ਇੱਥੇ ਕਿੰਨਾ ਸਮਾਂ ਹੋ ਗਿਆ ਰਹਿੰਦੇ ਨੂੰ, ਤੇ ਪਚਾਨਵੇਂ ਦੇ ਨੇੜੇ ਇਹ ਪਹਿਲੀ ਵਾਰੀ ਆਏ ਸੀ ਯੂਕੇ। ਇਹ ਵੀ ਟੂਰਿਸਟ ਵੀਜ਼ੇ ਤੇ ਆਏ ਸੀ ਅਸਲ 'ਚ, ਵਿਜ਼ਟਰ ਵੀਜ਼ੇ ਤੇ ਜਿਵੇਂ, ਤੇ ਉਦੋਂ ਬਾਅਦ 'ਚ ਹੌਲੀ ਹੌਲੀ ਹਾਂਜੀ ਵਰਕ, ਅੱਛਾ ਵਰਕ ਪਰਮਿਟ ਤੇ ਆਏ ਸੀਗੇ।
ਨਾ ਅਸੀਂ ਪਰ ਵਰਕ 'ਤੇ ਆਏ ਸੀ। ਹਾਂਜੀ ਹਾਂ
ਵਰਕ ਪਰਮਿਟ ਤੇ ਆਉਂਦੇ ਆਉਂਦੇ ਤੇ ਫਿਰ ਇਹਨਾਂ ਨੂੰ ਦੇਸ਼ ਸੋਹਣਾ ਲੱਗਣ ਲੱਗਿਆ ਦੋ ਹਜ਼ਾਰ 'ਚ, ਤਾਂ ਇਹ ਦੋ ਹਜ਼ਾਰ ਇੱਕ 'ਚ ਫਿਰ ਪਰਮਾਨੈਂਟ ਸੈਟਿੰਗ ਕਰ ਲਈ ਇਹਨਾਂ ਨੇ, ਤੇ ਉਦੋਂ ਬਾਅਦ 'ਚ ਵੀ ਇੱਥੇ ਹੀ ਮਨ ਬਣਾ ਲਿਆ ਵੀ ਇੱਥੇ ਹੀ ਰਹਿਣਾ ਗਾ, ਇਸੇ ਨੂੰ ਪਿੰਡ ਬਣਾ ਲਿਆ ਸਾਊਥ ਹਾਲ ਪਿੰਡ ਨੂੰ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤੇ ਇਹਨਾਂ ਦੇ ਮੈਂ ਨਾ ਅੱਜ ਐਕਸਪੀਰੀਅੰਸ ਇਹ ਲੈਣੇ ਆ ਵੀ ਗੱਲਾਂ ਬਾਤਾਂ ਕਰਦੇ ਇਹਨਾਂ ਨੇ ਕਿੰਨਾ ਕੁਛ, ਜਿਵੇਂ ਆਪਣੀ ਡਿਵੈਲਪਮੈਂਟ ਹੋਈ, ਆਪਣੇ ਪਿੰਡ ਬਦਲਿਆ ਤੀਹ ਸਾਲਾਂ 'ਚ ਨਾ, ਪੈਂਤੀ ਸਾਲ 'ਚ, ਤੇ ਇਹਨਾਂ ਨੇ ਵੀ ਇੱਥੇ ਬੜਾ ਕੁਛ ਬਦਲਦਾ ਦੇਖਿਆ ਹੋਣਾ। ਉਹ ਸਾਰੀਆਂ ਨਾਲ ਨਾਲ ਤੁਰਦੇ ਫਿਰਦੇ ਉਹ ਵੀ ਗੱਲਾਂ ਬਾਤਾਂ ਅੱਜ ਕਰਨੀਆਂ ਇਹਨਾਂ ਨਾਲ।
ਜਿਹੜੀ ਆ ਪਿੱਛੇ ਬਿਲਡਿੰਗ ਦੇਖ ਰਹੇ ਹੋ ਨਾ ਤੁਸੀਂ, ਇਹ ਪਹਿਲਾਂ ਉੱਨੀ ਸੌ ਅਠਾਨਵੇਂ ਦੇ ਜਦੋਂ ਅਸੀਂ ਪਹਿਲਾਂ ਆਇਆ ਸੀ ਇੱਥੇ, ਇੱਥੇ ਭਾਰਤੀ ਸਟੇਟ ਬੈਂਕ ਸੀ ਜੀ।
ਹਾਂਜੀ,
ਇੱਥੇ ਆਪਣੇ ਜਿਹੜੇ ਇੱਥੇ ਮਨੀ ਟ੍ਰਾਂਸਫਰ ਕਰਦੇ ਸੀ ਬਾਹਰ ਭੇਜਦੇ, ਇੱਥੇ ਕਿਊ ਲੱਗੀ ਹੁੰਦੀ, ਇੱਥੇ ਮਤਲਬ ਆਉਂਦੇ।
ਅੱਛਾ ਜੀ, ਹਾਂਜੀ
ਅੱਜ ਅੱਜ ਦੇਖ ਲਓ ਮਤਲਬ ਮੂਵ ਹੋ ਕੇ ਪਤਾ ਨਹੀਂ ਕਿੱਥੇ, ਪਰ ਹੁਣ ਹੁਣ ਤਾਂ ਬੰਦ ਹੋਈ ਪਈ ਆ
ਹਾਂਜੀ। ਹੁਣ ਤਾਂ ਬੰਦ ਹੋ ਗਈ ਮੈਨੂੰ ਲੱਗਦਾ, ਬੰਦ ਪਈ ਇੰਡੀ ਹੁਣ ਤਾਂ ਮਾਮਾ ਜੀ ਇੰਡੀਆ ਦੀਆਂ ਕਾਫੀ ਸਾਰੀਆਂ ਬੈਂਕਸ ਇੱਥੇ ਆ ਗਈਆਂ ਮੈਨੂੰ ਲੱਗਦਾ ਹੈ ਨਾ, ਆਈ ਸੀ ਆਈ, ਪੀ ਐਨ ਬੀ ਦੇਖੀ ਹੈ, ਐਸ ਬੀ I ਦੇਖੀ ਹੈ।
ਇੱਥੇ। ਹਾਂ ਪੰਜਾਬ, ਹਾਂ ਹਾਂ ਉਹ ਵੀ ਹੈਗੀ ਆ, ਪੰਜਾਬ ਨੈਸ਼ਨਲ ਬੈਂਕ ਵੀ ਹੈਗੀ ਆ।
ਹਾਂਜੀ।
ਹੁਣ ਤਾਂ ਬਹੁਤ ਸਹੂਲਤਾਂ ਹੋਈਆਂ, ਪਹਿਲਾਂ ਤਾਂ ਬਹੁਤ ਮੁਸ਼ਕਲ ਹੋ ਸੀ।
ਅੱਛਾ, ਉਦੋਂ ਸ਼ੁਰੂ 'ਚ ਤੁਸੀਂ ਪੈਸੇ ਸਿਰਫ ਇਸ ਬੈਂਕ ਤੋਂ ਭੇਜਦੇ ਹੁੰਦੇ ਇੰਡੀਆ, ਇੰਡੀਆ ਇੱਥੋਂ ਭੇਜਦੇ।
ਇਸੇ ਬੈਂਕ ਇੱਥੇ ਬੈਂਕ ਹੁੰਦਾ ਸੀ, ਉਹਦੇ ਰਾਹੀਂ ਭੇਜਦੇ ਹੁੰਦੇ ਸੀ। ਹਾਂਜੀ ਹਾਂ, ਡਰਾਫਟ ਬਣਾਉਂਦੇ ਸੀ, ਉਹ ਡਰਾਫਟ ਦੇ ਪੈਸੇ ਵੀ ਬਹੁਤ ਲੈਂਦੇ, ਅਠਾਰਾਂ ਅਠਾਰਾਂ ਪਾਉਂਡ।
ਬਹੁਤ ਕੁਛ, ਕਾਫੀ ਕੁਛ ਬਦਲਦਾ ਦੇਖਿਆ ਤੁਸੀਂ ਹੈ ਨਾ।
ਹੁਣ ਤਾਂ ਬਹੁਤ, ਉਦੋਂ ਦਾ ਇੱਥੇ ਆ ਬੂਥ 'ਤੇ ਸਾਨੂੰ ਜਿਹੜੇ ਫੋਨ ਕਰਨ ਵਾਸਤੇ ਕਾਰਡ ਜਿਹਾ ਲੈਣਾ ਪੈਂਦਾ ਸੀ ਇੱਕ, ਤਿੰਨ ਪਾਉਂਡ ਦਾ ਕਾਰਡ ਆਉਂਦਾ ਸੀਗਾ, ਉਹਦੇ ਚਾਲੀ ਕੁ ਮਿੰਟ ਮਦੇ ਝੱਟ ਹੀ ਲੱਗ ਜਾਂਦੇ ਮਿੰਟ।
ਹਾਂਜੀ ਹਾਂਜੀ
ਹੁਣ ਤਾਂ ਇੰਨਾ ਸਹੂਲਤਾਂ ਨੈੱਟ 'ਤੇ ਹੋ ਗਿਆ ਜੀ ਬਹੁਤ।
ਹਾਂਜੀ, ਵੀਡੀਓ ਕਾਲ ਰਾਹੀਂ ਮਤਲਬ।
ਥਾਂ ਥਾਂ 'ਤੇ ਬੂਥ ਜੇ ਬਣੇ ਹੁੰਦੇ, ਉੱਥੇ ਲਾਉਣਾ ਪੈਂਦਾ ਕਿਤੇ, ਜਾਂ ਮਤਲਬ ਲੈਟਰ ਹਵਾਈ ਪੱਤਰ ਹੁੰਦੇ ਇੱਕ ਪਹਿਲਾਂ, ਉਹ ਲੈਟਰ ਲਿਖਣਾ ਪੈਂਦਾ ਇੰਡੀਆ ਨੂੰ, ਫੇਰ ਕਿਤੇ ਤੋਂ ਉਹਦਾ ਜਾਂਦਾ ਤਿੰਨ ਚਾਰ ਮਹੀਨਾ ਪਤਾ ਹੁੰਦਾ, ਵੇਟ ਕਰਦੇ ਰਹਿੰਦੇ ਇੱਦਾਂ।
ਹਾਂਜੀ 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 ਹਾਂਜੀ
ਕਾਫੀ ਹੁਣ ਤਾਂ ਬਹੁਤ ਜ਼ਿਆਦਾ ਚੇਂਜ ਹੋ ਗਿਆ ਇੱਥੇ ਦਾ।
ਜੀ।
ਹਾਂਜੀ ਹਾਂ
ਇਹ ਦੇਖੋ, ਇੱਥੇ ਸਾਰੇ ਬੋਰਡ ਐਂ ਲੱਗੇ ਹੁੰਦੇ ਆ ਪੰਜਾਬੀ 'ਚ, ਮਿੱਤਰਾਂ ਦਾ ਜੰਕਸ਼ਨ, ਜੱਟ ਦਾ ਠੇਕਾ, ਤੇ ਥੱਲੇ ਏਟੀਐਮ ਹੈ ਇੱਥੇ ਕਾਰਨਰ 'ਚ। ਇੱਥੇ ਏਟੀਐਮ ਕੋਈ ਨਹੀਂ ਪੱਟਦਾ ਆਪਣੇ ਵਾਂਗੂ, ਇੰਨੀ ਕੁ ਤਾਂ ਪੁਲਿਸ ਦੀ ਸਖਤਾਈ ਹੈ ਇਹ ਏਰੀਏ 'ਚ। ਤੇ ਇਹਦੇ ਅੰਦਰ ਹੁਣ ਪਤਾ ਨਹੀਂ ਆਪਣੇ ਦਾ ਠੇਕਾ ਕੋਈ ਹੋਰ ਹੁੰਦਾ, ਜੱਟ ਦਾ ਠੇਕਾ ਇਹਦੇ ਅੰਦਰ ਸਾਰਾ ਇਹ ਸਟੋਰ ਹੈਗਾ। ਵੈਸੇ ਇਹਦੇ 'ਚ ਸਾਰਾ ਹੀ ਸਮਾਨ ਰੱਖਿਆ ਹੋਇਆ ਇਹਨਾਂ ਨੇ, ਤੇ ਗਰੋਸਰੀ ਦਾ ਸਟੋਰ ਤੁਸੀਂ ਬੇਸਿਕਲੀ ਕਹਿ ਸਕਦੇ ਹੋ, ਨਾਲ ਆ ਅਲਕੋਹਲ ਦਾ ਵੀ ਹੈ, ਦਾਰੂ ਦੂਰੂ ਵੀ ਸਾਰੀ ਵਿਕਦੀ ਹੈ, ਤਾਂਹੀਓ ਨਾਮ ਠੇਕਾ ਰੱਖਿਆ ਹੋਇਆ ਹੈਗਾ।
ਹਾਂ ਹਾਂ ਚੋਰੀ ਆਹੋ ਬਹੁਤ ਬਹੁਤ ਕਰਦੇ ਆ ਜਿਹੜਾ।
ਬਾਈ ਹੁਣੀ ਮਿਲੇ ਸੀ ਜਦੋਂ ਮੈਂ ਵਲੌਗ ਕਰੀ ਜਾਂਦਾ ਸੀ, ਪੰਜਾਬੀ ਸੀ ਆਪਣੇ, ਦੱਸਦੇ ਸੀ, ਕਹਿੰਦੇ ਬਾਈ ਪਹਿਲਾਂ ਹੁੰਦਾ ਸੀ ਵੀ ਸੇਫ ਹੈ ਜਾਂ ਚੋਰੀ ਨਹੀਂ ਹੁੰਦੀ, ਕਹਿੰਦੇ ਚੋਰੀ ਚੋਰੀ ਤਾਂ ਕਹਿੰਦੇ ਹੁਣ ਇੱਥੇ ਵਾਧੂ ਹੁੰਦੀ ਹੈ, ਕਹਿੰਦਾ ਦੋ ਵਾਰੀ ਆ ਏਟੀਐਮ ਪੱਟ ਲਿਆ। ਹੈਗੀ ਆ ਮਾਮਾ ਜੀ ਗੱਲ ਇਹ ਹੁੰਦੀ ਹੈ?
ਹਾਂਜੀ ਹਾਂ, ਪਹਿਲਾਂ ਤਾਂ ਇਦਾਂ ਦਾ ਸਮਾਂ ਸੀ ਜੀ, ਜਿਹੜੇ ਦੁੱਧ ਵਾਲੇ ਕੇਨੀਆਂ ਨੇ ਨਾ ਡੋਰ ਦੇ ਅੱਗੇ ਰੱਖ ਜਾਂਦੇ ਪੈਸੇ, ਅਗਲੇ ਚੱਕਦੇ, ਮਜਾਲਾ ਕੋਈ ਉਹ ਕਰ ਇੰਨਾ ਇੰਨਾ ਉਹ ਸੀਗਾ।
ਹਾਂਜੀ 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 ਹਾਂਜੀ। ਤੇ ਹੁਣ ਏਟੀਐਮ 'ਚ ਹੋਈ ਹੈ ਚੋਰੀ ਅੱਜ?
ਹੁਣ ਤਾਂ ਬਥੇਰੀਆਂ ਜੋ ਘਰਾਂ 'ਚ ਲੱਗ ਕੇ ਹੁੰਦਾ ਬਹੁਤ।
ਅਸਲ 'ਚ ਜਦੋਂ ਪਾਪੂਲੇਸ਼ਨ ਜ਼ਿਆਦਾ ਵੱਧ ਜਾਂਦੀ ਹੈ ਨਾ, ਕੰਮਕਾਰ ਮਿਲਦਾ ਨਹੀਂ ਹੈਗਾ ਫਿਰ, ਤੇ ਉਹਦੇ ਕਰਕੇ ਫਿਰ ਜਦੋਂ ਰੋਟੀ ਰੋਜੀ ਰੋਟੀ ਚਲਾਉਣ ਲਈ ਕੁਛ ਨਾ ਕੁਛ ਤਾਂ ਕਰਨੀ ਹੈ, ਬੰਦਾ ਹੱਥ ਪੱਲੇ ਮਾਰਦਾ।
ਹਾਂ ਹਾਂ ਹਾਂਜੀ, ਕਾਫੀ ਹੁਣ। ਹਾਂ ਹਾਂਜੀ,
ਤੇ ਜਿਹੜੀ ਇਹ ਕਿੰਗ ਸਟਰੀਟ ਹੈ ਨਾ, ਤੇ ਇਹ ਬਰੋਡਵੇ ਦੇ ਮੁਕਾਬਲੇ ਥੋੜ੍ਹੀ ਜਿਹੀ ਨਿੱਕੀ ਮਾਰਕੀਟ ਹੈਗੀ, ਤੇ ਬਰੋਡਵੇ ਤਾਂ ਕਾਫੀ ਲੰਬਾ ਚੌੜਾ, ਪਰ ਇੱਥੇ ਵੀ ਤੁਹਾਨੂੰ ਸਾਰੇ ਆਪਣਾ ਆਲਮੋਸਟ ਪੰਜਾਬੀ ਵਾਲਾ ਟੱਚ, ਪੰਜਾਬੀ ਦੁਕਾਨਾਂ ਸਾਰੀਆਂ ਮਿਲਣਗੀਆਂ। ਸੰਦੀਪ, ਇਹਦਾ ਨਾਂ ਕਿੰਗ ਸਟਰੀਟ ਕਿਉਂ ਕਿਉਂ ਕਿੰਗ ਸਟਰੀਟ ਕਹਿੰਦੇ ਨੇ?
ਕਿੰਗ ਸਟਰੀਟ ਤਾਂ ਰੋਡ ਦਾ ਨਾਮ ਆਗਾ, ਅ, ਜਿਹੜੀ ਇਹ ਸਾਰੀ ਰੋਡ ਪੈਂਦੀ ਹੈਗੀ।
ਹਾਂਜੀ। ਹੂੰ
ਮਤਲਬ ਫੇਮਸ ਕਿਉਂ ਹੈ ਇੰਨੀ?
ਫੇਮਸ ਹੈ ਇਸ ਲਈ ਕਿਉਂਕਿ ਇੱਥੇ ਜੇ ਹੁਣ ਜਿਹੜੇ ਜਿੱਦਾਂ ਅਸੀਂ ਲੋਕਲ ਆਂਗੇ, ਸਾਨੂੰ ਕੋਈ ਫਰੈਸ਼ ਸਬਜ਼ੀ ਚਾਹੀਦੀ ਹੈ, ਇੱਥੇ ਤੁਹਾਨੂੰ ਇਦਾਂ ਦੇ ਸਟੋਰ ਮਿਲਣਗੇ।
ਹੂੰ।
ਬਟ ਬਰੋਡਵੇ ਤੋਂ ਇਹ ਥੋੜੀ ਵੱਖਰੀ ਤਾਂ ਗੀ, ਬਰੋਡਵੇ ਤੇ ਜੇ ਜ਼ਿਆਦਾ ਸ਼ਾਪਿੰਗ ਕਰਨੀ ਹੈ, ਕੱਪੜੇ ਜਿੱਦਾਂ ਜ਼ਿਆਦਾ, ਉੱਥੇ ਉਹ
ਹੂੰ
ਮਤਲਬ ਇੱਥੇ ਨਿੱਕੀਆਂ ਛੋਟੇ ਮੋਟੇ ਡੇਲੀ
ਮਿਲੂਗਾ। ਹਾਂਜੀ, ਲੋਕ ਯਾ ਹਾਂਜੀ ਹਾਂਜੀ
ਟਾਊਨ ਮਤਲਬ ਜਿਵੇਂ ਆਪਣੇ ਨੂਣ ਮਿਰਚ ਮਸਾਲਾ ਲੈਣ ਨੂੰ ਛੋਟਾ ਜਿਹਾ ਆਪਣਾ ਟਾਊਨ ਜਿਹਾ ਹੁੰਦਾ, ਕਸਬਾ ਜਿਹਾ,
ਹਾਂਜੀ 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 ਹਾਂਜੀ
ਹਾਂ, ਇਹ ਇਹਨਾਂ ਦੇ ਪਿੰਡ ਦੇ ਦੁਕਾਨਾਂ ਨੇ।
ਕਸਬਾ ਜਿਹਾ ਕਹਿ ਸਕਦੇ ਹੋ, ਤੇ ਇਹਨਾਂ ਦੀਆਂ ਇਹਨਾਂ ਦੀਆਂ ਪਿੰਡ ਦੀਆਂ ਦੁਕਾਨਾਂ ਕਹਿ ਸਕਦੇ ਹੋ।
ਹਾਂਜੀ ਹਾਂਜੀ
ਸਾਹਮਣੇ ਵਾਲੇ ਪਾਸੇ ਕੁਝ ਦੁਕਾਨਾਂ ਇਹੋ ਜਿਹੀਆਂ ਤੇ ਤੁਹਾਨੂੰ ਐਂ ਲੱਗਦਾ ਜਿਵੇਂ ਦੇਖ ਕੇ ਜਿਵੇਂ ਵੀ ਪੰਜਾਬ ਦੇ ਕਿਸੇ ਬੱਸ ਅੱਡੇ 'ਚ ਤੁਰੇ ਫਿਰਦੇ ਹੋ। ਐਨ ਟਿਪੀਕਲ ਪੰਜਾਬੀ 'ਚ ਲਿਖਿਆ ਹੋਇਆ ਹੈਗਾ ਸਾਰਾ ਕੁਝ। ਤੁਹਾਨੂੰ ਮੈਂ ਦਿਖਾ ਕੇ ਲਿਆਉਣਾ। ਵੈਸੇ ਤਾਂ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ, ਇਹ ਤਾਂ ਬੋਰਡ ਤੁਹਾਨੂੰ ਵਾਧੂ ਮਿਲਣਗੇ, ਪਰ ਇਹ ਕੁਝ ਜ਼ਿਆਦਾ ਹੀ ਲੱਗਿਆ ਮੈਨੂੰ ਸਾਊਥ ਹਾਲ ਦੇ ਇਹ ਰੰਗ। ਮੈਨੂੰ ਸੁਣਿਆ ਸੀਗਾ ਕਹਿੰਦੇ ਪੰਜਾਬੀ 'ਚ ਸਾਰਾ ਕੁਝ ਲਿਖਿਆ ਹੋਇਆ ਸਾਊਥ ਹਾਲ 'ਚ। ਤੇ ਆਹ ਦੇਖੋ, ਜੋੜਾਂ ਦਾ ਦਰਦ, ਗਠੀਆ, ਵਾਲ ਝੜਦੇ, ਮਰਦਾਨਾ ਤਾਕਤ, ਕਬਜ਼, ਬਵਾਸੀਰ, ਇਸਤਰੀ ਰੋਗ, ਮੋਟਾਪਾ, ਚਮੜੀ, ਮਾਲਿਸ਼।
ਚਮੜੀ ਦੇ ਰੋਗ।
ਤੀ ਬਈ ਪੰਜਾਬੀ 'ਚ ਲਿਖਣ ਦੀ ਲੋੜ ਕਿਉਂ ਪਈ? ਕਿਉਂਕਿ
ਕਿਉਂਕਿ ਰਹਿੰਦੀ ਪੰਜਾਬੀ ਆ।
ਪੰਜਾਬੀ ਨੇ।
ਕਿਉਂਕਿ ਸਾਰੇ ਪੰਜਾਬੀ ਰਹਿੰਦੇ ਆ, ਹਨਾ।
ਜਿਵੇਂ ਹੁਣ ਵੀ ਆਪਣੇ ਰਿਪਨ, ਜਿਵੇਂ ਆਪਣੇ ਮੰਮੀ ਡੈਡੀ ਆ ਜਾਂਦੇ, ਉਹਨਾਂ ਨੂੰ ਤਾਂ ਨੀ ਇੰਨੀ ਇੰਗਲਿਸ਼ ਆਉਂਦੀ ਨਾ, ਉਹਨਾਂ ਲਈ ਤਾਂ ਈਜ਼ੀ ਆ।
ਸਾਡੇ ਲਈ ਜਿੱਦਾਂ ਅਸੀਂ ਹੁਣ ਸਾਨੂੰ ਅਗਲਾ ਤੇ ਪੰਜਾਬੀ ਦੇ ਵਿੱਚ ਪੜ੍ਹਦੇ ਫਿਰ ਫਿਰ
ਹੂੰ ਤੇ ਮਾਮਾ ਜੀ, ਜਦੋਂ ਤੁਸੀਂ ਆਏ ਹੋ ਜਿਹੜੇ ਟਾਈਮਾਂ 'ਚ, ਤੇ ਉਦੋਂ ਕਿੰਗ ਸਟਰੀਟ ਐਡੀ ਸੀ ਜਾਂ ਮਤਲਬ ਨਿੱਕੀ ਸੀ ਉਦੋਂ ਕਿੰਗ ਸਟਰੀਟ ਸੀ ਜਿਹੜੀ?
ਨਹੀਂ, ਇਹ ਹੈਗੇ ਤਾਂ ਇੱਦਾਂ, ਪਰ ਸ਼ੌਪਾਂ ਘੱਟ ਸੀਆਂ, ਦੁਕਾਨਾਂ ਘੱਟ ਸੀਆਂ। ਹੁਣ ਤਾਂ ਦੇਖੋ ਆਹ ਦੁਕਾਨਾਂ ਸਾਡੇ ਦੇਖਦੇ ਆਹ ਬਿਲਡਿੰਗ ਬਣੀ ਆ ਸਾਰੇ ਇੱਦਾਂ।
ਹਾਂਜੀ ਹਾਂਜੀ,
ਜਿਵੇਂ ਸੇਮ ਆਪਣੇ ਉੱਧਰ ਪੰਜਾਬ 'ਚ ਜਗ੍ਹਾਵਾਂ ਤੇ ਚੀਜ਼ਾਂ
ਹਾਂ ਹਾਂ, ਬਸ ਬਿਲਕੁਲ,
ਜਿਵੇਂ ਤੀਹ ਸਾਲ 'ਚ ਆਪਣੇ
ਘੱਟ ਸੀ,
ਪਹਿਲਾਂ ਘੱਟ ਸੀ।
ਫਰਕ ਪਿਆ ਚੀਜ਼ਾਂ ਦਾ।
ਹਾਂ ਹਾਂ, ਜੇ ਹੁਣ ਇੱਥੇ ਫੋਟੋਗ੍ਰਾਫਰ ਆਊਗਾ ਅੱਗੇ ਇੱਕ ਹੋਰ ਹੈ ਕਿ ਇਹ ਪਹਿਲਾਂ ਘੱਟ ਸੀ, ਉਹ ਤਾਂ ਇੱਥੇ ਪਿੱਛੇ ਇੱਕੋ ਹੀ ਹੁੰਦਾ ਸੀ ਫੋਟੋਗ੍ਰਾਫਰ।
ਠੀਕ ਹੈ ਜੀ। ਹਾਂਜੀ। ਹੂੰ
ਲੋੜ ਦੇ ਮੁਤਾਬਿਕ ਵਧੀ ਜਾਂਦੀ ਆ
ਯਾ
ਹਾਂ, ਜ਼ਿਆਦਾ
ਨਾ।
ਤੇ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਇੱਧਰ ਮੰਦਿਰ ਵੀ ਹੈ ਨਾ ਇੱਥੇ,
ਇੱਥੇ ਇੱਕ ਹੈਗਾ ਆਰਾਮ।
ਹਾਂਜੀ ਹਾਂਜੀ ਯਾ।
ਇੱਥੇ ਮੰਦਿਰ ਵੀ ਹੈ ਕਿੰਗ ਸਟਰੀਟ ਤੇ, ਤੇ ਪਿਛਲੇ ਵਲੌਗ 'ਚ ਦਿਖਾਇਆ ਨਹੀਂ ਸੀਗਾ ਉਹ ਮੰਦਿਰ, ਤੇ ਹੁਣ ਉਧਰ ਵੱਲ ਨੂੰ ਚੱਲਦੇ ਹਾਂ ਤੇ ਨਾਲ ਨਾਲ ਇੱਥੋਂ ਦਾ ਆਲਾ ਦੁਆਲਾ ਜਿਹੜਾ ਕਿੰਗ ਸਟਰੀਟ ਦਾ ਤੇ ਉਹ ਸਾਰਾ ਦਿਖਾਉਂਦੇ ਆ।
ਉਹ ਵੀ ਦੇ ਦਰਸ਼ਨ ਕਰਦੇ ਉੱਥੇ ਵੀ।
ਵੈਸੇ ਜਿਹੜਾ ਰੌਣਕ ਮੇਲਾ ਦੋਵਾਂ ਥਾਵਾਂ ਦਾ ਇੱਕੋ ਹੀ ਹੈ, ਦੇਖਣ ਨੂੰ ਕੋਈ ਬਹੁਤਾ ਡਿਫਰੈਂਸ ਨਹੀਂ ਹੈਗਾ। ਤੇ ਅਸੀਂ ਤਾਂ ਚਲੋ ਸਾਰਾ ਘੁੰਮ ਫਿਰ ਕੇ ਸਾਡਾ ਤਾਂ ਕੰਮ ਹੀ ਆ ਦੇਖਣਾ ਸਾਰਾ ਕੁਝ ਹਨ, ਤੇ ਤੁਸੀਂ ਸਾਰਾ ਕੁਝ ਇਹ ਦੇਖੋਗੇ, ਇੱਕ ਜਗ੍ਹਾ ਦੇਖ ਲਿਆ, ਦੋਨੇ ਦੇਖ ਲਿਆ, ਬਸ ਬਰਾਬਰ ਹੀ ਹੈ।
ਉਹ ਦੇਖੋ ਉੱਥੇ ਲੱਗੇ ਪਏ ਨੇ ਸਬਜ਼ੀਆਂ ਵਾਲੀਆਂ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ? ਬਾ ਵਧੀਆ ਭਾਜੀ, ਠੀਕ ਠਾਕ।
ਵਧੀਆ, ਹੋਰ ਠੀਕ ਠਾਕ?
ਬਲੌਗ ਚੱਲਦਾ ਵਧੀਆ। ਕਦੋਂ?
ਦੁਆਬੇ ਵਾਲੇ ਲੱਗਦੇ ਹੋ?
ਹਾਂਜੀ, ਨਹੀਂ, ਇੱਧਰ ਦੁਆਬੇ ਵਾਲੇ, ਦੁਆਬੇ ਵਾਲੇ।
ਦੁਆਬੇ ਵਾਲੇ ਹੋ? ਬਾ ਮੈਂ ਉਹੀ ਪਛਾਣ ਲੈਂਦਾ ਬਾਈ।
ਵਧੀਆ, ਹੋਰ ਸਿਹਤਾਂ ਠੀਕ ਠਾਕ ਭਾਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਉਧਰੋਂ ਘੁੰਮ ਕੇ ਆ ਰਹੇ ਆ? ਮੈਂ ਸੋਚ ਹੀ ਰਿਹਾ, ਮੈਂ ਕਿਹਾ ਉਧਰੋਂ ਇੱਧਰ ਨੂੰ ਜਾਣਾ ਹੋਣਾ ਤੁਸੀਂ ਸ਼ਾਇਦ, ਹਨਾ?
ਹਾਂਜੀ ਹਾਂਜੀ, ਇਧਰ। ਅੱਛਾ ਚਲੋ ਮਿਲਦੇ ਆ ਬਾਈ।
ਸਹੀ ਹੈ, ਸਹੀ ਹੈ। ਓਕੇ ਭਾਜੀ, ਓਕੇ ਓਕੇ।
ਓਕੇ। ਪੰਜਾਬ ਵਿੱਚ ਵੱਜਦਾ ਫਿਰਦਾ, ਇੱਥੇ ਵਿੱਚ ਵੱਜਦਾ ਹਣ ਇੰਨਾ ਪੰਜਾਬ ਆ। ਰਾਹੀ ਨੇ।
ਹਾਂਜੀ ਹਾਂਜੀ, ਇਹ ਆਪਣੇ ਪਿੱਛੇ ਅ, ਸ਼੍ਰੀ ਰਾਮ ਮੰਦਿਰ ਹੈਗਾ ਇੱਥੋਂ ਦਾ।
ਅੱਛਾ, ਸ਼੍ਰੀ ਰਾਮ ਮੰਦਿਰ ਜੀ, ਇਹ ਓਪਨ ਹੋਣਾ ਇਸ ਵਕਤ, ਜਾ ਸਕਦੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਓਪਨ ਹੈਗਾ।
ਠੀਕ ਹੈ, ਚਲੋ ਆਪਾਂ ਚੱਲ ਕੇ ਆਉਂਦੇ ਹਾਂ ਅੰਦਰਲੇ ਪਾਸੇ, ਨਾਲ ਤੁਹਾਨੂੰ ਮੰਦਿਰ ਦਿਖਾਉਂਦੇ ਆ।
ਯਾ
ਦਰਸ਼ਨ ਕਰਾਉਣੇ।
ਹਾਂਜੀ।
ਤੇ ਫਿਰ ਇੱਥੇ ਇੱਕ ਹੋਰ ਦੂਸਰਾ ਮੰਦਿਰ ਕਿਹੜਾ ਸੰਦੀਪ? ਦੋ ਤਿੰਨ ਮੰਦਿਰ ਆ ਕਿ ਦੋ ਆ?
I think ਦੋ ਮੰਦਿਰ ਆ ਗਏ, ਇੱਕ ਤੁਹਾਨੂੰ ਬਰੋਡਵੇ ਤੇ ਮਿਲੂਗਾ, ਬਟ ਉਹਦਾ ਸੌਰੀ ਮੈਨੂੰ ਨਾਮ ਨਹੀਂ ਪਤਾ, ਬਟ ਇਹ ਇੱਕ ਇੱਥੇ ਤੁਹਾਨੂੰ ਕਿੰਗ ਸਟਰੀਟ ਤੇ ਮਿਲੂਗਾ।
ਅੱਛਾ ਹਾਂਜੀ, ਅੱਛਾ ਠੀਕ ਹੈ।
ਹਾਂਜੀ ਹਾਂਜੀ, ਯਾ
ਤੇ ਇਹਦਾ ਤਾਂ ਇੱਕ ਦਿਨ ਮੈਂ ਇੱਥੇ ਦੇਖਿਆ, ਇੱਥੇ ਲੰਗਰ ਵੀ ਲੱਗਿਆ ਹੋਇਆ ਸੀ, ਲੰਗਰ ਚੱਲਦਾ ਰਹਿੰਦਾ ਇੱਥੇ।
ਹਾਂਜੀ ਹਾਂਜੀ ਹੈ ਕਿ ਜੇ ਜ- ਚੱਲਦੇ ਰਹਿੰਦੇ, ਜਿੱਦਾਂ ਆਪਣੇ ਨਗਰ ਕੀਰਤਨ ਤੇ ਜਾਂ ਜਦੋਂ ਕੋਈ ਆਪਣੇ ਗੁਰਪੁਰਬ ਹੋਣ, ਇੱਥੇ ਸੰਗ ਸਿੱਖ ਸੰਗਤ ਲੰਗਰ ਲਾਉਂਦੀ ਹੈ। ਇੱਥੋਂ ਇੱਥੋਂ ਦੀ ਸੰਗਤ ਵੀ ਲਾਈਕ ਜੇ ਕੋਈ ਫੰਕਸ਼ਨ ਹੋਵੇ ਇਹਨਾਂ ਦਾ ਤਿਉਹਾਰ ਦਾ, ਇੱਥੇ ਬਹੁਤ ਲੰਗਰ ਆ ਆਹ ਜਗ੍ਹਾ 'ਚ ਲੱਗਦੇ ਹੈਗੇ।
ਜਿਵੇਂ ਪੰਜਾਬ 'ਚ ਆਪਣੇ ਲੰਗਰ ਲੱਗਦੇ ਹੁੰਦੇ ਨੇ, ਉਸੇ ਤਰ੍ਹਾਂ ਇੱਥੇ ਸਾਰਾ ਲੰਗਰ ਲੱਗਿਆ ਹੋਇਆ ਸੀ ਆਹ ਸਾਰੇ ਏਰੀਏ 'ਚ। ਢੋਲ ਉਦਣ ਉਦਣ ਦਾ
ਅੱਛਾ, ਇਹ ਲੰਗਰ ਦਾ ਏਰੀਆ।
ਹਾਂਜੀ,
ਢੋਲ ਵੀ ਵੱਜ ਰਿਹਾ ਸੀ ਇੱਥੇ, ਮੈਂ ਦੇਖਿਆ ਸੀਗਾ ਢੋਲ।
ਇਹ ਹੋ ਸਕਦਾ, ਇਹ ਸਭ ਕੁਝ ਕਾਮਨ ਆ।
ਜਿੱਦਣ ਆਪਾਂ ਆਏ ਸੀ ਰਿਪਨ, ਉਸ ਦਿਨ ਸੀਗਾ ਯਾਰ।
ਹਾਂ, ਢੋਲ ਵੱਜ ਰਿਹਾ। ਚਲੋ ਚਲੀਏ। ਹਾਂ ਹਾਂਜੀ ਬਾਈ ਜੀ, ਕਿਵੇਂ ਹੋ? ਪਾਤੀ ਸਨੈਪਚੈਟ ਪੈ ਗਈ? ਬਸ ਠੀਕ। ਅੱਛਾ, ਵੀਡੀਓ ਕਾਲ ਤੇ। ਕੀ ਹਾਲ ਹੈ ਬਾਈ ਜੀ? ਕੀ ਹਾਲ ਹੈ ਬਾਈ? ਸਟੂਡੈਂਟ ਸਾਰੇ?
ਹਾਂ, ਡਿਪੈਂਡੈਂਟ ਹੈ ਬਾਈ।
ਅੱਛਾ, ਡਿਪੈਂਡੈਂਟ, ਠੀਕ ਹੈ ਠੀਕ ਹੈ।
ਹੁਣੇ ਆਪਣੇ ਪਿੰਡ ਵੀ ਆਏ ਸੀ ਬਾਈ, ਕੈਮ ਕਰਨ ਬਾਰਡਰ ਤੇ।
ਅੱਛਾ, ਕਿਹੜਾ ਪਿੰਡ ਹੈ? ਅੱਛਾ ਅੱਛਾ ਅੱਛਾ, ਠੀਕ ਹੈ, ਹਾਂਜੀ ਹਾਂਜੀ ਹਾਂਜੀ, ਯਾਦ ਆ ਮੈਨੂੰ। ਮਿਲਦੇ ਹਾਂ ਬਾਈ, thank you. Sat Sri ਅਕਾਲ ਵੀਰੇ, ਕਿਵੇਂ ਹੋ? ਸ਼ੁਕਰੀਆ ਬਾਈ ਜੀ।
Thank you ਵੀਰੇ, thank you.
ਲਓ ਜੀ, ਹੁਣ ਤੁਹਾਨੂੰ ਅੰਦਰਲੇ ਪਾਸੇ ਮੰਦਿਰ ਦੇ ਕਰਾ ਦਈਏ ਦਰਸ਼ਨ। ਥਰਡ ਡੇ ਸੈਲੀਬ੍ਰੇਸ਼ਨ ਪ੍ਰੋਗਰਾਮ। ਅੱਛਾ, ਪ੍ਰੋਗਰਾਮ ਵੀ ਇਹ ਪਹਿਲੇ ਮਹੀਨੇ 'ਚ ਸੀਗਾ ਹੈ ਨਾ, ਰਾਮ ਮੰਦਿਰ ਅਯੋਧਿਆ। ਉਹ ਅੱਛਾ, ਇਹ ਉਹਦੀ ਜਿਹੜਾ ਰਾਮ ਮੰਦਿਰ ਅਯੋਧਿਆ 'ਚ ਓਪਨ ਹੋਇਆ, ਉਹਦੀ ਉਹ ਕੀਤੀ ਹੈ ਸੈਲੀਬ੍ਰੇਸ਼ਨ।
ਹਾਂਜੀ ਹਾਂਜੀ ਹਾਂਜੀ। ਅਮ, ਵੈਸੇ ਉੱਦਾਂ ਅਮ, ਇਹ ਮੰਦਿਰ ਦੀ ਜਿਹੜੀ ਸੁਸਾਇਟੀ ਹੈਗੀ, ਸੰਗਤ ਇੱਥੇ ਉਹ ਸਤਿਕਾਰ ਬਹੁਤ ਕਰਦੇ ਹੈਗੇ, ਲੰਗਰ ਬਹੁਤ ਲਾਉਂਦੇ ਹੈਗੇ।
ਹੂੰ
ਜਦੋਂ ਆਪਣੇ ਨਗਰ ਕੀਰਤਨ ਨਿਕਲਦਾ ਹੁੰਦਾ, ਦੋ ਵਾਰੀ ਸਾਲ ਦੇ ਵਿੱਚ ਨਿਕਲਦਾ, ਇੱਕ ਵਿਸਾਖੀ ਤੇ ਐਂਡ ਇੱਕ ਅ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ, ਉਦੋਂ ਵੀ ਇਹ ਬਹੁਤ ਜ਼ਿਆਦਾ ਮਹਾਰਾਜ ਨੂੰ ਅਮ, ਅ, ਸਰੂਪ ਅਮ, ਅਮ,
ਹਾਂਜੀ, ਮਤਲਬ ਸਤਿਕਾਰ ਕਰ ਇੱਥੇ ਪੜਾਅ
ਸਤਿਕਾਰ
ਸਤਿਕਾਰ ਕਰਦੇ।
ਹੁੰਦਾ।
ਹਾਂਜੀ ਹਾਂਜੀ, ਸਮਝ
ਕਰਦੇ ਆ, ਸਮਝ ਗਏ, ਸਮਝ
ਹਾਂ ਹਾਂਜੀ।
ਗਏ।
ਗਏ। ਆ ਦੇਖੋ ਇੱਥੇ ਵੀ
ਤੇ
ਐਂਡ ਰੁਮਾਲਾ ਸਾਹਿਬ ਭੇਟਾ ਕਰਦੇ ਹੁੰਦੇ ਹੈਗੇ
ਦਿਸ ਰਿਹਾ।
ਅੱਛਾ, ਇੱਥੇ ਸਾਰੇ
ਲਾਈਕ ਮੰਦਿਰ ਵਾਲੇ, ਸੋ ਯਾ
ਲੰਗਰ ਵੀ ਲਾਉਂਦੇ ਹੋਣਗੇ।
ਬਾਹਰ ਸਾਰੀ ਮੇਲ ਮਿਲਾਪ ਨਾਲ ਉਵੇਂ ਰਹਿੰਦੇ ਹਨਾ।
ਲੰਗਰ ਵੀ ਲਾਉਂਦੇ ਆ। ਹਾਂਜੀ ਹਾਂਜੀ, ਸਾਰੀ ਸਾਰੀ ਕਮਿਊਨਿਟੀ ਇੱਥੇ ਨਾ ਏਕਤਾ ਬਹੁਤ ਆ ਕਿ ਐਵੇਂ ਨਹੀਂ ਹੁੰਦਾ ਕਿ ਇਹ ਜਿੱਦਾਂ ਕਿ ਅ, ਧਰਮਾਂ ਨਾਲ ਵੰਡੇ ਹੋਏ ਹੈਗੇ, ਲੋਕੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਹੈਗੇ।
ਹਾਂਜੀ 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 ਹਾਂਜੀ। ਇਹ ਜੀ ਅੰਦਰਲੇ ਪਾਸੇ ਆ ਜਿਹੜਾ ਮੰਦਿਰ ਹੈ, ਸੰਗਤ ਵੈਸੇ ਇਸ ਵਕਤ ਹੈ ਨਹੀਂ, ਤੇ ਸ਼ਾਇਦ ਵੀਕਐਂਡ ਤੇ ਨਾ ਸਾਰੇ ਆਉਂਦੇ ਹੋਣ, ਜਾਂ ਫਿਰ ਸਵੇਰੇ ਸ਼ਾਮ ਉਦੋਂ ਨਾ ਆਉਂਦੇ ਹੋਣ।
ਅੰਦਰ ਨਾ ਸਾਨੂੰ ਮੰਦਿਰ ਦੇ ਡਾਇਰੈਕਟਰ ਮਿਲੇ ਸੀਗੇ ਤੇ ਉਹ ਵੀ ਦੱਸਦੇ ਸੀ, ਜਿਵੇਂ ਭੈਣ ਨੇ ਸੰਦੀਪ ਨੇ ਦੱਸਿਆ ਹੈਗਾ ਕਿ ਸਾਰੇ ਨਾ ਕਮਿਊਨਿਟੀ, ਕੋਈ ਵੀ ਕਮਿਊਨਿਟੀ ਹੈ, ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਇੱਥੇ ਰਹਿੰਦੇ ਆ। ਵੈਸੇ ਧਰਮ ਸਾਰੀ ਇਹ ਗੱਲ ਇੱਕ ਸਿਖਾਉਂਦੇ ਆ ਵੀ ਇਨਸਾਨ ਬਣਨਾ ਸਿੱਖੋ ਪਹਿਲਾਂ। ਜਦੋਂ ਮਤਲਬ ਕੱਟੜਤਾ ਆ ਜਾਂਦੀ ਹੈ ਨਾ ਕਿਸੇ ਵੀ ਚੀਜ਼ 'ਚ, ਉਦੋਂ ਫਿਰ ਨਫ਼ਰਤ ਦੀਆਂ ਕੰਧਾਂ ਵੀ ਤੇਰਾ ਧਰਮ ਵੱਡਾ ਕਿ ਮੇਰਾ ਵੱਡਾ, ਹੈ ਨਾ, ਉਦੋਂ ਇਸ ਇਹ ਚੀਜ਼ਾਂ ਆਉਂਦੀਆਂ ਨੇ। ਵੈਸੇ ਪੂਰੀ ਦੁਨੀਆ ਮਤਲਬ ਪਰਮਾਤਮਾ ਇੱਕੋ ਹੀ ਹੈ, ਉਸੇ ਦੁਨੀਆ ਨੇ ਮਤਲਬ ਉਸੇ ਪਰਮਾਤਮਾ ਨੇ ਜਿਹੜੀ ਸਾਰੀ ਦੁਨੀਆ ਸਾਜੀ ਹੋਈ ਹੈ, ਭਾਵੇਂ ਮੰਦਿਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਕੁਛ ਵੀ ਹੈ। ਇਹ ਆ ਗਿਆ ਜੀ ਸਾਊਥ ਹਾਲ ਦਾ ਦੂਜਾ ਮੰਦਿਰ। ਤੇ ਦੋ ਮੰਦਿਰ ਤਾਂ ਬਹੁਤ ਜ਼ਿਆਦਾ ਪ੍ਰਸਿੱਧ ਹੈ ਪੂਰੇ ਸਾਊਥ ਹਾਲ 'ਚ, ਤੇ ਵੈਸੇ ਤਿੰਨ ਦੱਸਦੇ ਆ ਟੋਟਲ, ਕਹਿੰਦੇ ਤਿੰਨ ਮੰਦਿਰ ਹੈ। ਤੇ ਕਿੰਨਾਂ ਨਾਲ ਸੰਬੰਧਿਤ ਹੈ ਤੇ ਉਹ ਤੁਹਾਨੂੰ ਅੰਦਰ ਜਾ ਕੇ ਦਿਖਾ ਦਿੰਦੇ ਆ। ਵੈਸੇ ਨਾ ਵੀਕਐਂਡ ਤੇ ਜਿਹੜੀ ਜ਼ਿਆਦਾ ਸੰਗਤ ਹੈ ਉਹ ਆਪਣੇ ਧਾਰਮਿਕ ਸਥਾਨਾਂ ਤੇ ਆਉਂਦੀ ਹੈ, ਆਪਣੇ ਇੰਡੀਆ 'ਚ ਤਾਂ ਡੇਲੀ ਆਉਣ ਜਾਣ ਹੁੰਦਾ ਹੈਗਾ। ਜਿਹੜਾ ਇਹ ਮੰਦਿਰ ਦਾ ਨਾਮ ਹੈ, ਇਹ ਹੈਗਾ ਵਿਸ਼ਵ ਹਿੰਦੂ ਮੰਦਿਰ ਸਾਊਥ ਹਾਲ। ਬਾਹਰੋਂ ਨਾ ਮੈਂ ਤੁਹਾਨੂੰ ਇਮਾਰਤ ਸਾਰੀ ਦਿਖਾ ਨਹੀਂ ਸਕਿਆ, ਵੈਸੇ ਇਹੋ ਜਿਹਾ ਮੰਦਿਰ ਹੈ ਇਹ, ਇਹੋ ਜਿਹਾ ਦਿਖਦਾ ਬਾਹਰਲੇ ਪਾਸਿਓਂ। ਆਹ ਸ਼ਾਇਦ ਇਹਦੀ ਮੰਦਿਰ ਦੀ ਪੁਰਾਣੀ ਤਸਵੀਰ ਹੈ ਤੇ ਪਹਿਲਾਂ ਵਾਲੇ ਟਾਈਮ 'ਚ ਇਹ ਇੱਕ ਮਕਾਨ ਹੁੰਦਾ ਹੋਊਗਾ ਸਰ ਬਿਲਕੁਲ। ਤੇ ਇਹੋ ਜਿਹੇ ਮੰਦਿਰ ਹੁੰਦੇ ਆ ਜਿਹੜੇ ਇੰਗਲੈਂਡ ਦੇ ਮੰਦਿਰ ਆ। ਤੇ ਅੰਦਰਲੇ ਪਾਸਿਓਂ ਤੁਹਾਨੂੰ ਥੋੜ੍ਹਾ ਜਿਹਾ ਕਰਾ ਦਈਏ ਦਰਸ਼ਨ।
ਇੱਕ ਹਾੜ ਦੀ ਛੇਤੀ ਆਏ ਤਰੀਕ, ਜਿਉ ਜਿਉ ਇੱਕ ਹਾੜ ਦਾ ਹਿਰਦੀ ਜਾਗੇ ਜਾਪ ਸੰਕਾ ਅੰਦਰ ਵਧ ਜਾਵੇ। ਹੋਰ ਸਬੋਧ ਰਾਤ ਸੁਭ ਦਿਹਾੜਾ ਪਿਆ, ਜਿਸ ਦਿਨ ਵੀ ਗਿਆਨ ਨਾਥ ਮਹਾਰਾਜ ਪ੍ਰਗਟ ਹੋਏ ਸੰਸਾਰ ਦੇ ਰਿਸ਼ੀਆਂ ਦੇ ਸਰਤਾਜ, ਫੁੱਲਾਂ ਵੰਡੀ ਜੱਗ ਤੇ ਆਣ ਮੁਨੀ ਖੁਸ਼ਬੂ ਮਹਾਨ।
ਲਓ ਜੀ ਪ੍ਰਸ਼ਾਦ ਲੈ ਲਈਏ। ਇਹ ਹੋਲੀ ਦਾ ਇੱਥੇ ਬੋਰਡ ਲੱਗਿਆ ਹੋਇਆ, ਸੰਡੇ ਨੂੰ ਚੌਵੀ ਮਾਰਚ ਨੂੰ ਇੱਥੇ ਇੰਗਲੈਂਡ 'ਚ ਹੋਲੀ ਮਨਾਈ ਜਾਣੀ ਹੈ ਸਾਊਥ ਹਾਲ 'ਚ। ਤੇ ਆਪਣੇ ਵੀ ਹੋਲੀ ਤੇ ਹੋਲਾ ਮਹੱਲਾ ਆਪਣੇ ਆਉਣ ਵਾਲਾ ਹੈਗਾ।
ਚਲੋ ਜੀ।
ਦੇਖੋ ਪੰਜਾਬੀ ਸਾਈਕਲਾਂ ਤੇ ਫਿਰਦੇ ਇੱਥੇ।
ਤਾਂ ਐਂ ਚੱਲੇ ਜਿਵੇਂ ਖੇਤ ਗੇੜਾ ਮਾਰਨ ਚੱਲੇ ਹੁਣ, ਹੈ ਖੇਤ ਹੀ ਗੇੜਾ ਮਾਰਨ ਚੱਲੇ ਨੇ।
ਹਾਂਜੀ,
ਹੁਣ ਆ ਗਿਆ ਨਾ ਅਸਲੀ ਰੰਗ।
ਇਹ ਦੇਖੋ ਸਾਊਥ ਹਾਲ ਦੇ ਪੰਜਾਬੀ ਰੰਗ ਤੇ ਸਾਊਥ ਹਾਲ ਦਾ ਮਸ਼ਹੂਰ ਸਟੱਫ ਕੁਲਚਾ ਤੇ ਨਿਊਡਲ ਬਰਗਰ, ਤੇ ਨਾਲ ਸਾਹਮਣੇ ਪੰਜਾਬ ਦੀ ਆ ਪੂਰੇ ਪੰਜਾਬ ਦੀ ਮਾਝਾ ਮਾਲਵਾ ਦੁਆਬਾ ਫੋਟੋ ਵੀ ਛਾਪੀ ਹੈਗੀ। ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ। ਕਈ ਬੰਦੇ ਨਾ ਯਕੀਨ ਨਹੀਂ ਮੰਨਦੇ ਸੀਗੇ ਵੀ ਇਹ ਚੀਜ਼ਾਂ ਹੋ ਨਹੀਂ ਸਕਦੀਆਂ, ਵੀ ਇੰਗਲੈਂਡ 'ਚ ਵੀ ਐਂ ਲਿਖਿਆ ਜਿਹੜਾ। ਆਹ ਦੇਖੋ ਝਟਕਾ ਜੀ ਆਇਆਂ ਨੂੰ, ਤੇ ਇਧਰਲੇ ਪਾਸੇ ਹਜੇ ਤੁਹਾਨੂੰ ਹੋਰ ਪੜਾਉਣਾ, ਇਹ ਤਾਂ ਕੁਝ ਵੀ ਨਹੀਂ।
ਇਹ ਤਾਂ ਕੁਛ ਵੀ ਨਹੀਂ ਆ, ਦੇਖੋ ਬੈਸਟ ਕੁਆਲਿਟੀ, ਉਹ ਵੀ ਪੰਜਾਬੀ ਚ।
ਆਹ ਦੇਖੋ ਬੈਸਟ ਕੁਆਲਿਟੀ ਮੀਟ, ਇੱਥੇ ਤੁਹਾਨੂੰ ਫਰੈਸ਼ ਬੱਕਰੇ ਦਾ ਮੀਟ, ਚਿਕਨ ਸ਼ਿਕਾਰ, ਕਬੂਤਰ, ਬਟੇਰੇ, ਤਿੱਤਰ ਸਾਰਾ ਕੁਝ ਮਿਲਦਾ ਹੈਗਾ।
ਕਬੂਤਰ ਵੀ, ਫਿਸ਼ ਵੀ ਮਿਲਦੀ ਆ, ਗੋਲ ਗੱਪੇ ਵੀ।
ਤੇ ਇਹ ਸਾਰੀਆਂ ਚੀਜ਼ਾਂ ਆਮ ਆ, ਦੁਕਾਨਾਂ ਇੱਥੇ ਮੀਟ ਦੀ ਦੁਕਾਨ ਹੈ।
ਅੰਦਰ ਆ ਸਕਦੇ ਆ ਜੀ?
ਹਾਂਜੀ, ਚੜ੍ਹਦੀ ਕਲਾ, ਆ ਸਕਦੇ ਅੰਦਰ ਜੀ? ਚਲੋ ਟਿਕਟੌਕ ਤੇ ਪਾ ਦਈਏ, ਬਾਹਰ ਵਾਲੇ ਟਿਕਟੌਕ ਵਾਲੀ ਦੇਖਦੇ ਆ, ਯੂਕੇ ਵਾਲੇ ਇਹ ਕਹਿੰਦੇ ਟਿਕ ਅੱਛਾ ਟਿਕਟੌਕ ਤੇ ਦੇਖਦੇ ਹੋ, ਅੱਛਾ ਫੇਸਬੁੱਕ ਤੇ ਵੀ ਹੈ, ਸ਼ੁਕਰੀਆ।
ਕਹਿੰਦੇ ਟਿਕਟੋਕ ਤੇ ਦੇਖਦੇ ਆ।
ਤੇ ਸਾਰੀ ਮੀਟ ਦੀ ਦੁਕਾਨ ਆ। ਪੰਜਾਬੀ ਹੋਰ ਵੀ ਆਪਣਾ ਆਲਾ ਦੁਆਲਾ ਸਾਰਾ ਮਿਲੀ ਜਾਂਦਾ, ਮ- ਮਸਾਲੇ ਮਸੂਲੇ ਪੰਜਾਬੀ ਦੇ।
ਰਿਪਨ, ਜਦੋਂ ਰਹਿੰਦੇ ਪੰਜਾਬੀ ਨੇ ਫਿਰ ਸਪਾਈਸ ਰੱਖਦੇ ਸੇਮ ਹੀ ਆ ਨਾ।
ਹਾਂ, ਐਮ ਡੀ ਐਚ, ਸਹੀ ਗੱਲ, ਐਮ ਡੀ ਐਚ ਮਸਾਲੇ ਦੇਖੋ ਕੀ ਨਹੀਂ ਮਿਲਦਾ, ਸਾਰੇ ਇੰਡੀਅਨ ਮਸਾਲੇ ਨੇ। ਗੋਰੇ ਤਾਂ ਇਹ ਚੀਜ਼ਾਂ ਖਾਂਦੇ ਨਹੀਂ, ਆਪਣੇ ਵਾਲੀ ਖਾਂਦੇ ਆਪਾਂ ਤੜਕੇ ਤੜਕੇ ਨਾ ਹੈ ਵੀ।
ਗੋਰੇ ਹੈ ਵੀ ਨੀ ਫਿਰ ਇੱਥੇ, ਗੋਰੇ ਤਾਂ ਉਹ ਕਹਿੰਦੇ ਨੇ ਉਹਦੇ ਅੱਖ ਚ ਪਾਏ ਨੀ ਰੜਕਦੇ ਇੱਥੇ, ਹਨਾ।
ਹਾਂਜੀ, ਚਲੋ ਬਾਹਰ ਚੱਲਦੇ ਹਾਂ। ਚੰਗਾ ਜੀ, ਸ਼ੁਕਰੀਆ। ਇਹ ਹੁਣ ਅਸੀਂ ਪਹੁੰਚੇ ਹਾਂ ਥੋੜਾ ਜਿਹਾ ਰੈਜ਼ੀਡੈਂਸ਼ੀਅਲ ਏਰੀਏ 'ਚ ਤੇ ਮੇਨ ਜਿਹੜੇ ਰੋਡਸ ਨੇ ਉਹਨਾਂ ਤੋਂ, ਤੇ ਤੁਹਾਨੂੰ ਜਿਵੇਂ ਕਿਹਾ ਸੀ ਨਾ ਕਿ ਥੋੜਾ ਜਿਹਾ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਇਹਨਾਂ ਦੇ ਪਿੰਡ ਘਰ-ਬਾਰ ਉਹ ਕਿੱਦਾਂ ਦੇ ਆ। ਤੇ ਜਿਹੜੇ ਘਰ ਆ ਇੱਥੇ ਪੰਜਾਬੀਆਂ ਦੇ ਐਵੇਂ ਦੇ ਆ, ਤੇ ਜਿੱਥੇ ਆਪਣੇ ਪੰਜਾਬ ਦੇ ਸਾਰੇ ਆ ਕੇ ਰਹਿੰਦੇ ਹੈਗੇ। ਤੇ ਇੱਥੇ ਹੀ ਡੇਰੇ ਲਾਏ ਹੋਏ ਆ, ਦੇਖ ਲਓ ਸਾਰਿਆਂ ਨੇ, ਛੋਟੇ ਛੋਟੇ ਘਰ ਆ, ਛੋਟੇ ਵੀ ਆ ਵੱਡੇ ਵੀ ਆ, ਸਾਰੇ ਟਾਈਪ ਦੇ ਆ। ਤੇ ਮੇਨਲੀ ਤੁਹਾਨੂੰ ਜਿਵੇਂ ਵਲੌਗ ਦੇ ਆਪਣੇ ਸ਼ੁਰੂ 'ਚ ਦੇਖੇ ਸੀ ਨਾ, ਇਹੋ ਜਿਹੇ ਘਰ ਬਾਰ ਆ ਚੀਜ਼ਾਂ ਮਿਲਣਗੀਆਂ। ਕਿਤੋਂ ਕਿਤੋਂ ਤਾਂ ਨਾ ਇਹ ਲੱਗਦਾ ਹੈਗਾ ਜਿਵੇਂ ਵੀ ਜਿਵੇਂ ਚੰਡੀਗੜ੍ਹ ਹੋਵੇ, ਜਿਵੇਂ ਚੰਡੀਗੜ੍ਹ ਜਾਂ ਮੋਹਾਲੀ 'ਚ ਫਲੈਟ ਜੇ ਬਣੇ ਹੋਏ ਆ ਵੀ ਛੋਟੇ ਛੋਟੇ ਹਨਾ, ਵੀ ਉਹੀ ਕੁਛ ਹੈ। ਤੇ ਕਿਉਂਕਿ ਉਹ ਵੀ ਇੰਨੇ ਇੰਨੇ ਕੁ ਹੁੰਦੇ ਆ, ਇਸ ਤਰ੍ਹਾਂ ਦੀ ਜਿਹੜੀ ਕਾਰ ਪਾਰਕਿੰਗ ਹੁੰਦੀ ਹੈਗੀ ਗਲੀਆਂ 'ਚ, ਇਸ ਤਰ੍ਹਾਂ ਦੀ ਆਲਾ ਦੁਆਲਾ ਹੁੰਦਾ ਹੈਗਾ ਸਾਰਾ।
ਤੁਹਾਡੇ ਵੀਡੀਓ ਦੇਖਦੇ ਹੁੰਦੇ ਜ਼ਰੂਰ।
ਗਲੀਆਂ 'ਚ ਤੁਰਦੇ ਫਿਰਦੇ ਐ ਪੰਜਾਬੀ ਆਵਾਜ਼ਾਂ ਮਾਰਦੇ ਤੇ ਬਾਈ ਜੀ ਚਾਹ ਪੀ ਕੇ ਜਾਓ।
ਹਾਂਜੀ ਹਾਂਜੀ, ਅਸੀਂ ਤੇ ਕਹਿੰਦੇ ਬਾਈ ਆ ਜਾਓ, ਚੱਲੀਏ, ਲੈ ਚੱਲੀਏ ਘਰ ਨੂੰ।
ਹਾਂਜੀ, ਨਹੀਂ ਨਹੀਂ ਨਾ, thank you by, Thank you.
ਸਹੀ ਗੱਲ ਹੈ, ਆ ਜਾਓ ਘਰ ਲੈ ਚੱਲੀਏ ਬਾਈ। ਹਾਂਜੀ ਹਾਂਜੀ ਹਾਂਜੀ। ਤੇ ਆਪਾਂ ਜਾਂਦੇ ਪਏ ਸੀ ਹੁਣੇ, ਗੱਡੀ ਰੋਕੀ, ਤੁਹਾਨੂੰ ਦੇਖਿਆ ਇੱਧਰੋਂ ਆਣ ਡੇ, ਤੁਸੀਂ ਫੋਨ ਫੜਿਆ ਸੀ ਤਾਂ ਰੁਕ ਗਏ। ਉਧਰ ਤੁਹਾਡੇ ਬਲੌਗ ਸਾਰੇ ਦੇਖੀ ਦੇ ਬਾਈ ਆਪਾਂ। ਤੁਸੀਂ ਹੁਣ ਪਿੱਛੇ ਗਏ ਸੀਗੇ, ਤੁਸੀਂ ਕੀ ਕਹਿੰਦੇ ਨੇ ਉਹ ਕਾਲਿਆਂ ਦੇ ਕਿੱਥੇ ਗਏ ਸੀਗੇ ਹੁਣ ਰੀਸੈਂਟ?
ਹੂੰ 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 ਅਫਰੀਕਾ, ਇਥੋਪੀਆ, ਇਥੋਪੀਆ।
ਅਫਰੀਕਾ ਚ। ਹਾਂਜੀ ਹਾਂਜੀ, ਇਥੋਪੀਆ ਚ ਗਏ ਸੀਗੇ। ਹਾਂਜੀ
ਤੇ ਮੈਂ ਵੀ ਉਹ ਮੈਂ ਵੀ ਤਾਂ ਰੁਕਿਆ, ਮੈਂ ਕਿਹਾ ਹਰੇਕ ਬੰਦਾ ਆਵਾਜ਼ ਮਾਰ ਕੇ ਚਾਹ ਪੁੱਛਦਾ, ਜਿਵੇਂ ਪਿੰਡਾਂ 'ਚ ਪੁੱਛਦੇ ਹੁੰਦੇ ਆ, ਬਾਈ ਚਾਹ ਪੀ ਕੇ ਜਾਇਓ।
ਸਾਊਥ
ਚਲੋ
ਅਸੀਂ ਤੇ ਕਹਿੰਦੇ
ਹਾਲ ਪਿੰਡ ਹੀ ਬਣ ਗਿਆ ਹੁਣ।
ਸਾਊਥ ਹਾਲ, ਚਲੋ thank you ਵੀਰੇ।
ਬਿਲਕੁਲ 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 ਬਿਲਕੁਲ। ਅਸੀਂ ਤੇ ਕਹਿੰਦੇ ਆ ਚੱਲੀਏ ਬਾਈ ਜੀ ਘਰ, ਜ਼ਰੂਰ ਆ ਜਾਓ।
ਨਾ ਹਾਂਜੀ ਬਾਈ, ਜੇ ਟਾਈਮ ਲੱਗਿਆ ਜ਼ਰੂਰ ਆਵਾਂਗੇ।
ਹਾਂਜੀ, okay okay, ਚੰਗਾ ਜੀ, ਸਤਿ ਸ਼੍ਰੀ ਅਕਾਲ ਬਾਈ।
Thank you, thank you ਬਾਈ, ਸਤਿ ਸ਼੍ਰੀ ਅਕਾਲ ਜੀ। ਇੱਥੇ ਨਾ ਮਾਮਾ ਜੀ ਇੱਕ ਗੱਲ ਮੈਂ ਹੋਰ ਪੁੱਛਣੀ ਆ ਤੁਹਾਨੂੰ ਵੀ ਜਿਵੇਂ ਸਾਰੇ ਪੰਜਾਬੀਆਂ ਦਾ ਸਾਊਥ ਹਾਲ 'ਚ ਇਕੱਠੇ ਹੋਣ ਦਾ ਮੇਨ ਕਾਰਨ ਕੀ ਹੈ?
ਹਾਂਜੀ।
ਕਿ ਇੱਥੋਂ ਆਇਆ ਵੀ ਹੀਥਰੋ ਏਅਰਪੋਰਟ ਨੇੜੇ ਸੀਗਾ, ਵੀ ਜਿਹੜਾ ਵੀ ਇੱਥੇ ਉਤਰਦਾ ਸੀਗਾ ਇੱਥੇ ਆ ਕੇ ਡੇਰੇ ਲਾ ਲੈਂਦਾ ਸੀਗਾ, ਵੀ ਕੀ ਕੀ ਕਾਰਨ ਹੈਗਾ?
ਹਾਂ, ਪਹਿਲਾਂ ਤਾਂ ਵੱਡਾ ਇਹ ਸੀ, ਵੱਡਾ ਤਾਂ ਇਹ ਸੀਗਾ ਮਤਲਬ ਹੀਥਰੋ ਏਅਰਪੋਰਟ ਤੇ ਲਾਗੇ ਸੀਗਾ ਤੇ ਪੰਜਾਬੀ ਇੱਥੇ ਆਪਣਾ ਪਹਿਲਾਂ ਸ਼ੁਰੂ ਤੋਂ ਉੱਨੀ ਸੌ ਛਿਆਹਠ ਦੇ ਵਿੱਚ ਆਉਣ ਤੋਂ ਆਏ ਹੋਏ ਨੇ, ਉਹ ਇੱਥੇ ਜ਼ਿਆਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨੇ ਜਦੋਂ ਆਉਣ ਕਰਕੇ ਇੱਥੇ ਪਹਿਲਾਂ ਗੁਰੂ ਘਰ ਸੀ ਜ਼ਿਆਦਾ, ਕਿਉਂਕਿ ਜਿਹੜੇ ਪੰਜਾਬ 'ਚ ਆਉਂਦੇ ਨੇ ਉਹਨਾਂ ਦਾ ਤਕਰੀਬਨ ਗੁਰੂ ਘਰ ਨਾਲ ਸਾਰਿਆਂ ਦੇ ਹੁੰਦਾ ਹੀ ਹੈ ਨਾ।
ਹਾਂਜੀ। ਹਾਂਜੀ।
ਇਹ ਇੱਕ ਇੱਥੇ ਜਿਹੜਾ ਸਰਵਿਸ ਬੱਸਾਂ ਬੁੱਸਾਂ ਦੀ ਸਰਵਿਸ ਆ ਜੀ, ਉਹਦੀ ਉਹਦੇ ਕਰਕੇ, ਇਸੇ ਕਰਕੇ ਪਹਿਲਾਂ ਸਾਊਥ ਹਾਲ ਦੇ ਵਿੱਚ ਇੱਥੇ ਆਉਂਦੇ ਸੀਗੇ।
ਹਾਂਜੀ। ਠੀਕ ਹੈ ਜੀ।
ਇਹ ਜ਼ਿਆਦਾ ਕਾਰਨ ਇਹੀ ਆ।
ਤੇ ਦੂਜਾ ਇਹ ਆ, ਮੈਨੂੰ ਲੱਗਦਾ ਵੀ ਜਿਵੇਂ ਤੁਸੀਂ ਆ ਗਏ, ਤੁਹਾਡਾ ਕੋਈ ਰਿਸ਼ਤੇਦਾਰ ਮੰਨ ਲਓ ਮੈਂ ਆ ਜਾਂਦਾ ਜਾਂ ਆਪਣੀ ਜਿਵੇਂ ਸੰਦੀਪ ਆਈ ਹੈ ਪਹਿਲਾਂ, ਉਹ ਤਾਂ ਚਲੋ ਬਾਅਦ ਚੋਂ ਮੂਵ ਹੋ ਗਈ ਇੱਥੋਂ, ਬੰਦੇ ਨੂੰ ਐਂ ਵੀ ਕੰਮ ਕਾਰ ਸੌਖਾ ਮਿਲ ਜਾਂਦਾ, ਨਾਲ ਭੈਣ ਭਾਈ ਕੰਮ ਸੌਖਾ ਦਵਾ ਦਿੰਦਾ ਹੈ ਨਾ।
ਹਾਂਜੀ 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 ਹਾਂ ਹਾਂ ਕੰਮ ਕਾਰ ਸੌਖਾ ਮਿਲਦਾ ਵੀ ਦਵਾ ਦਾਂਗਾ ਅਸੀਂ ਜਾਣ ਪਛਾਣ 'ਚ।
ਹਾਂਜੀ ਹਾਂਜੀ।
ਬਾਕੀ ਹੋਰ ਜਿਹੜੇ ਟਾਊਨਾਂ ਦੇ ਵਿੱਚ ਗੋਰਿਆਂ ਦਾ ਜ਼ਿਆਦਾ, ਫਿਰ ਉਹਨਾਂ ਨੇ ਆਪਣੀ ਕਿਤੇ ਬੋਲੀ ਤੇ ਹਾਂ ਹੁਣ ਤਾਂ ਚਲੋ
ਗੋਰਾ, ਹਾਂਜੀ, ਜਿਹੜਾ ਬੰਦਾ ਜਿਵੇਂ ਪੰਜਾਬੀ ਕੰਮ ਤੇ ਰੱਖਦਾ ਸੀਗਾ, ਪੰਜਾਬੀ ਬੋਲੀ ਹੁੰਦੀ ਸੀਗੀ, ਸਾਰਾ ਸਮਝਣਾ ਸੌਖਾ ਸੀਗਾ।
ਹੂੰ ਬਿਲਕੁਲ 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 ਹਾਂ। ਅਤੇ ਨਾਲੇ ਹੁਣ ਤਾਂ ਫਿਰ ਇੱਦਾਂ ਵੀ ਚਲੋ ਅੱਜ ਦੇ ਜਿਹੜੇ ਨਵੀਂ ਜਨਰੇਸ਼ਨ ਉਹ ਤਾਂ ਪੜ੍ਹੇ ਪੜ੍ਹੇ ਲਿਖੇ ਆ, ਉਹਨਾਂ ਲਈ ਵੀ ਸਾਰੇ ਆ।
ਜੇ ਪੜ੍ਹੀ ਲਿਖੀ ਹੈ, ਉਦੋਂ ਤੁਹਾਡੀ ਜਨਰੇਸ਼ਨ ਪੜ੍ਹੀ ਘੱਟ ਸੀ।
ਸਾਡੇ ਆ ਉਹਦੇ ਬਹੁਤ ਘੱਟ ਹੁੰਦੇ ਸੀ, ਹਾਂ ਉਹਦੀ ਪ੍ਰੋਬਲਮ ਸੀ, ਉਹਦੇ ਕਰਕੇ ਫਿਰ ਜਿੱਥੇ ਪੰਜਾਬੀ ਹੁੰਦੇ ਉੱਥੇ ਆਪਦੇ ਕੋਲ ਹੀ ਰੱਖ।
ਹਾਂਜੀ, ਤਾਂ ਕਰਕੇ ਇੱਥੇ ਐਡਜਸਟ ਹੋਈਗੇ ਸਾਰੇ ਇੰਨੀ ਕੁ ਜਗ੍ਹਾ 'ਚ ਹੀ।
ਹਾਂਜੀ ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਜੀ,
ਜਦੋਂ ਜਿਉਂ ਜਿਉਂ ਜ਼ਿਆਦਾ ਫਿਰ ਨਵੇਂ ਬੱਚੇ ਹੋ ਗਏ, ਫਿਰ ਥੋੜ੍ਹਾ ਹੁਣ ਬਾਹਰ ਮੂਵ ਹੋਣ ਲੱਗ ਗਏ ਬਾਹਰ ਬਾਹਰ।
ਮੂਵ ਹੋਣ ਲੱਗ ਗਏ। ਹੂੰ। ਆਹ ਦੇਖੋ ਪੰਜਾਬੀ ਸੈਂਟਰ ਆ ਗਿਆ। ਇਹ ਮਾਮਾ ਜੀ ਕਾਹਦਾ ਸੈਂਟਰ ਹੈ?
ਇਹ ਇੱਥੇ ਮਤਲਬ ਇਹਨਾਂ ਦਾ ਨਾ ਕੁਛ ਉਹ ਜਿਵੇਂ ਢੋਲ ਢੂਲ ਸਿਖਾਉਂਦਾ, ਢੋਲ ਢੂਲ ਕਰਕੇ ਸਿਖਾਉਂਦਾ।
ਹਾਂਜੀ ਹਾਂਜੀ। ਅੱਛਾ, ਢੋਲ ਸਿਖਾਉਂਦਾ ਹੈਗਾ।
ਹਾਂਜੀ ਹਾਂ, ਜੋ ਪੰਜਾਬੀ ਸੈਕਟਰੀ ਨੇ ਬਣਾਇਆ ਹੋਇਆ ਸੀ।
ਹਾਂਜੀ
ਹੁਣ ਤਾਂ ਮੇਰਾ ਖਿਆਲ ਘੱਟ ਆ ਇੱਥੇ, ਪਹਿਲਾਂ ਉਹ ਕਰਦੇ ਹੁੰਦੇ।
ਹਾਂਜੀ। ਅੱਛਾ, ਤਾਂ ਕਰਕੇ ਮਤਲਬ ਪੰਜਾਬੀ ਕਲਚਰ ਨਾਲ ਜੋੜਨ ਵਾਲਾ ਹੈਗਾ।
ਹਾਂਜੀ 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 ਹਾਂ।
ਠੀਕ ਹੈ ਜੀ।
ਹੋਰ ਵੀ ਆ ਗਿਆ, ਉਹ ਦੇਖੋ।
ਉਹ ਅੱਗੇ ਅੱਗੇ ਦੇਖੋ ਮਨਜੀਤ ਹੇਅਰ ਡਰੈਸਰ,
ਇਹ ਮਨਜੀਤ ਹੇਅਰ ਜਿਹੜਾ, ਹਾਂ ਡਰੈਸਰ, ਹਾਂਜੀ ਇਹ
ਪ੍ਰੈਸਰ।
ਤੇ ਇਹ ਦੇਖੋ ਪੰਜਾਬੀ ਚ ਲਾਈ ਬੈਠਾ ਬਾਈ, ਤੇ ਮਨਜੀਤ ਹੇਅਰ ਡਰੈਸਰ ਪੰਜਾਬੀ ਚ ਦੇਖੋ ਲਿਖਿਆ ਹੋਇਆ।
ਬਹੁਤ ਹਾਂਜੀ ਹਾਂ ਹਾਂ ਹਾਂਜੀ ਹਾਂ ਹਾਂ
ਤੇ ਪੰਜ ਪੰਜ ਆ ਬਾਈ ਤਾਂ ਜਾਣਦੀ ਆ, ਹੱਥ ਲਾਈ ਜਾਂਦੇ ਆ। ਅੰਦਰੋਂ ਤੁਹਾਨੂੰ ਦਿਖਾਉਣਾ ਥੋੜਾ ਜਿਹਾ। ਕਿਵੇਂ ਹੋ ਬਾਈ ਜੀ, ਠੀਕ ਠਾਕ ਹੋ? ਵਧੀਆ ਵਧੀਆ। ਹੋਰ ਕੰਮਕਾਰ ਵਧੀਆ ਚੱਲੀ ਜਾਂਦਾ ਬਾਈ? ਚਲੋ ਦੇਖਦੇ ਹੁੰਦੇ ਹੋ, ਸ਼ੁਕਰੀਆ ਵੀਰੇ, thank you, thank you so much. ਆ ਮੈਂ ਕਿਹਾ ਬੜਾ ਪੰਜਾਬੀ ਚ ਬੋਰਡ ਲਾਇਆ ਬਾਈ ਨੇ, ਮੈਂ ਤਾਂ ਤਾਂ ਆ ਗਿਆ ਦੇਖ ਕੇ। ਹੈ ਅੱਛਾ ਠੀਕ ਹੈ। ਤੁਸੀਂ ਕਿੱਥੋਂ? ਅੱਛਾ, ਤੁਸੀਂ ਹਰਿਆਣਾ ਤੋਂ। ਤੁਸੀਂ ਬਾਈ ਜੀ? ਅੱਛਾ, ਤੁਸੀਂ ਹੋ ਮਨਜੀਤ?
ਨਹੀਂ ਨਹੀਂ, ਮਨਜੀਤ ਇੰਡੀਆ ਗਿਆ।
ਅੱਛਾ, ਇੰਡੀਆ ਗਿਆ ਹੋਇਆ ਹੈ।
ਮੈਂ ਜਸਪਾਲ।
ਠੀਕ ਹੈ, ਚਲੋ ਹਾਜ਼ਰੀ ਲੱਗੀ ਮਨਜੀਤ ਜੀ ਫਿਰ। ਹਾਂਜੀ, ਹੋਰ ਵਧੀਆ ਜੀ?
ਹਾਂਜੀ, ਠੀਕ ਹੈ ਜੀ।
ਜੀ ਚਲੋ ਦੇਖਦੇ ਹਾਂ। ਹਾਂਜੀ, ਅੱਛਾ, ਇਹ ਲੋ ਵੀ ਪੰਜਾਬੀ ਮੁੰਡੇ ਆ ਗਏ ਆਪਣੇ।
ਹੁਣ ਸ਼ੈਰੀ ਕਦੋਂ ਨੂੰ ਆਵਾਜ਼ਾਂ ਮਾਰਦੇ ਸੀ।
ਇਹ ਸਾਊਥ ਹਾਲ ਪਿੰਡ ਦੇ ਮੁੰਡੇ ਆ ਸਾਰੇ।
ਸੌ ਸਾਲ ਪਿੰਡ ਦੇ।
ਹਾਂਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ? ਚਲੋ ਵਧੀਆ ਚਾਹੀਦਾ। ਜਿਹੜੇ ਇਹ ਘਰ ਹੈ ਮਾਮਾ ਜੀ, ਇਹ ਕਿੰਨੇ ਕ ਮਤਲਬ ਕਿੰਨੇ ਕੁ ਦੇ ਆ ਮਹਿੰਗੇ, ਜਿਵੇਂ ਇਹ ਨਿੱਕੇ ਨਿੱਕੇ ਆ?
ਹਾਂ ਆ ਆ ਜਿੱਦਾਂ ਏਰੀਆ ਹੁਣ ਇਹ ਪਹਿਲਾਂ ਤਾਂ ਦੇਖੋ ਸਸਤੇ, ਜਦੋਂ ਜਿਸ ਟਾਈਮ 'ਤੇ ਅਸੀਂ ਉਦੋਂ ਕੋਈ ਦੋ ਤੀਹ ਦਾ ਕੋਈ ਦੋ, ਹਾਂ ਅਤੇ ਹਾਂ ਹੁਣ ਤਾਂ ਇਹਦੀ ਇਹਨਾਂ ਦੀ ਕੀਮਤ ਤਕਰੀਬਨ ਮੇਰਾ ਖਿਆਲ ਆ ਪੰਜ ਤੋਂ ਘੱਟ ਤਾਂ ਇੱਥੇ।
ਹਾਂਜੀ। ਅੱਛਾ, ਦੋ ਲੱਖ ਤੀਹ ਹਜ਼ਾਰ ਪਾਉਂਡ ਦਾ, ਪੰਜ ਲੱਖ ਪਾਉਂਡ।
ਹਾਂਜੀ ਹਾਂ।
ਇੰਡੀਆ ਤੁਹਾਨੂੰ ਦੇਖਣ ਨੂੰ ਛੋਟੇ ਛੋਟੇ ਲੱਗਦੇ ਹੋਣਗੇ ਇਹ ਘਰ, ਜਿੰਨੇ ਘਰ ਹੈ ਤੇ ਥ੍ਰੀ ਬੈੱਡਰੂਮ ਤੇ ਸਾਰੇ।
ਹਾਂਜੀ ਇਹ ਥਰੀ ਬੈਡ ਥਰੀ ਬੈਡਰੂਮ ਨੇ ਜ਼ਿਆਦਾ ਜੀ, ਜ਼ਿਆਦਾ
ਮਾਮਾ ਜੀ ਕਹਿੰਦੇ ਜੇ ਇੰਡੀਆ ਦਾ ਲਾਈਏ, ਇੰਡੀਆ ਦਾ ਹਿਸਾਬ ਪੰਜ ਪੰਜ ਕਰੋੜ ਦੇ ਹਿਸਾਬ ਨਾਲ ਪੰਜ ਕਰੋੜ ਬਣ ਗਿਆ।
ਪੰਜ ਕਰੋੜ
ਜਿਹੜਾ ਜਿਵੇਂ ਆਪਣੇ ਵਾਲਾ ਘਰ ਉਹ ਤਾਂ ਵੱਡਾ, ਉਹਦੀ ਕੀਮਤ ਜ਼ਿਆਦਾ ਹੋਊ, ਉਹਦੀ ਕਿੰਨੀ ਕੁ ਹੋਣੀ?
ਉਹ ਉਹਦੀ ਜ਼ਿਆਦਾ। ਹਾਂਜੀ ਹਾਂ, ਉਹਦੀ ਤਕਰੀਬਨ ਹੋਊਗੀ ਛੇ ਤੋਂ ਉੱਪਰ ਹੀ।
ਅੱਛਾ, ਛੇ ਤੋਂ ਉੱਪਰ, ਠੀਕ ਹੈ।
ਹਾਂਜੀ ਹਾਂ
ਤੇ ਉਹ ਏਰੀਆ ਮੈਂ ਕਿਹਾ ਆਪਣੇ ਲਾਨ ਲੂਨ ਵੀ ਖੁੱਲ੍ਹਾ ਨਾ ਥੋੜ੍ਹਾ ਜਿਹਾ ਏਰੀਆ।
ਹਾਂਜੀ ਖੁੱਲ੍ਹਾ ਖੁੱਲ੍ਹਾ ਹੈ ਥੋੜ੍ਹਾ।
ਹਾਂ, ਇੱਥੇ ਪਾਰਕਿੰਗ ਵਗੈਰਾ ਥੋੜ੍ਹੀ ਜਿਹੀ ਘੱਟ ਹੈ ਨਾ ਸਾਹਮਣੇ ਵਾਲੇ ਪਾਸੇ।
ਹਾਂਜੀ ਹਾਂਜੀ।
ਹਾਂਜੀ, ਇਹ ਸਾਹਮਣੇ ਆ ਗਿਆ ਦੇਸੀ ਰੇਡੀਓ ਤੇ ਵੈਸੇ ਇੱਥੇ ਵੀ ਪੰਜਾਬੀ ਸੈਂਟਰ ਲਿਖਿਆ ਹੋਇਆ ਹੈਗਾ। ਤੇ ਇਹ ਮਾਮਾ ਜੀ ਮਤਲਬ ਰੇਡੀਓ ਚਲਾਉਂਦੇ ਆ ਜਿਵੇਂ ਬਾਹਰ ਰੇਡੀਓ ਚੱਲਦੇ ਹੁੰਦੇ ਆ?
ਹਾਂਜੀ ਹਾਂਜੀ, ਰੇਡੀਓ ਚੱਲਦਾ ਹੈਗਾ।
ਹੂੰ।
ਅਤੇ ਜਿਸ ਟਾਈਮ 'ਤੇ ਅਸੀਂ ਉਦੋਂ ਆਏ, ਉਦੋਂ ਪਹਿਲਾਂ ਰੇਡੀਓ ਇਹ ਦੇਸੀ ਰੇਡੀਓ, ਪਹਿਲਾਂ ਇੱਕ ਸਨਰਾਜ ਰੇਡੀਓ ਸੀਗਾ, ਫਿਰ ਇਹ ਦੇਸੀ ਰੇਡੀਓ ਜਿਹੜਾ ਜਿਹੜਾ ਕਮਿਊਨਿਟੀ ਸੈਂਟਰ ਵੀ ਕਹਿ ਦਿੰਦੇ ਨੇ ਇਹਨੂੰ, ਹੈ ਨਾ।
ਹਾਂਜੀ। ਹੂੰ।
ਅਤੇ ਇੱਥੇ ਮਤਲਬ ਪੰਜਾਬੀ ਗਾਣੇ ਜਾਂ ਸਵੇਰੇ ਗੁਰਬਾਣੀ, ਸ਼ਾਮਾਂ ਨੂੰ ਗੁਰਬਾਣੀ ਵਗੈਰਾ ਐਫ ਐਮ 'ਤੇ ਚੱਲਦਾ ਜ਼ਿਆਦਾ ਇੱਥੇ ਏਰੀਏ 'ਚ, ਉਹਦਾ ਸਕਾਈ 'ਤੇ ਵੀ ਚੱਲਦਾ।
ਹਾਂਜੀ।
ਅਤੇ ਆਪਣੇ ਜਿਹੜੇ ਵੈਲਡਰ ਕੰਮ ਕਰਦੇ ਨੇ ਸਾਰੇ ਘ- ਘਰਾਂ 'ਚ ਵੀ ਦੇਸੀ ਰੇਡੀਓ ਬਹੁਤ ਸੁਣਿਆ ਜਾਂਦਾ ਸੀ।
ਹੁਣ ਬੰਦ ਹੈ ਮਾਮਾ ਜੀ ਇਹ ਕਿ ਹਜੇ ਵੀ ਚੱਲਦਾ ਹੈਗਾ?
ਨਾ ਚੱਲਦਾ ਚੱਲ ਹੁਣ ਵੀ ਚੱਲਦਾ ਜੀ, ਚੱਲਦਾ ਹੁਣ ਵੀ ਚੱਲਦਾ, ਹੁਣ ਵੀ ਚੱਲਦਾ।
ਅੱਛਾ, ਹਜੇ ਵੀ ਚੱਲਦਾ ਹੈਗਾ। ਹੁਣ ਤਾਂ ਕਾਫੀ ਸਾਰੇ ਰੇਡੀਓ, ਜਿਵੇਂ ਬਰਮਿੰਘਮ ਤੋਂ ਸਾਨੂੰ ਕਾਲ ਆਈ ਸੀ ਇੰਟਰਵਿਊ ਵਾਸਤੇ, ਹੋਰ ਮੈਨੂੰ ਲੱਗਦਾ ਹੋਰ ਵੀ ਚੱਲਦੇ ਆ।
ਹੁਣ ਹਾਂ, ਹੁਣ ਤਾਂ ਜਿੱਦਾਂ ਹੁਣ ਹੋਰ ਰੇਡੀਓ ਇੱਥੇ ਪੰਜਾਬ, ਇੱਥੇ ਵੀ ਇੱਕ ਪੰਜਾਬ ਰੇਡੀਓ ਆ, ਪਹਿਲਾਂ ਪਿੱਛੇ ਇੱਕ ਅੰਮ੍ਰਿਤਬਾਣੀ ਰੇਡੀਓ ਸੀਗਾ, ਸਕਾਈ 'ਤੇ ਚੱਲਦਾ ਸੀਗਾ, ਜਾਂ ਜਿਹੜਾ ਮੈਂ ਪਹਿਲਾਂ ਦੱਸਿਆ ਤੁਹਾਨੂੰ ਮਤਲਬ ਸਨਰਾਜ ਰੇਡੀਓ,
ਹੂੰ ਹੂੰ ਹੂੰ। ਇਹ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਦਾ ਮਤਲਬ।
ਇਹ ਪਹਿਲਾਂ ਦਾ। ਹਾਂਜੀ ਹਾਂ ਹਾਂ ਉਦੋਂ
ਜੀ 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 ਜੀ। ਇੱਥੋਂ ਦੇਖ ਲਓ, ਇਹੋ ਜਿਹੇ ਛੋਟੇ ਛੋਟੇ ਆਫਿਸ ਆਫਿਸ ਹੋਣਾ ਇਹ ਇਹਨਾਂ ਦਾ ਛੋਟਾ ਜਿਹਾ ਆਫਿਸ ਹੈ, ਦੇਖੋ ਇੰਨੇ ਕੁ ਜੀ ਬਣਾ ਰੱਖਿਆ।
ਅੱਛਾ ਮੂਹਰੇ। ਹਾਂਜੀ ਹਾਂਜੀ ਹਾਂ।
ਇਹ ਬਾਈ ਪਿੰਡ ਦੇ ਬੰਦਿਆਂ ਨੇ ਮੇਰੇ ਮਾਮਾ ਜੀ ਨੂੰ ਲਾਂਭੇ ਨਹੀਂ ਦੇਣੇ ਵੀ ਸਾਨੂੰ ਨਹੀਂ ਮਿਲਾਇਆ, ਸਾਨੂੰ ਨਹੀਂ ਮਿਲਾਇਆ, ਕਿਉਂ ਜੀ?
ਨਹੀਂ, ਉਲਾਂਭਾ ਤਾਂ ਨਹੀਂ ਹੈਗਾ, ਪਿਆਰ ਆ ਇਹ।
ਤੇ ਕਿਉਂਕਿ ਨੇੜੇ ਜਿਹੜੇ ਆਂਢੀ ਗੁਆਂਢੀ ਰਹਿੰਦੇ ਆ।
ਨਹੀਂ, ਗੱਲ ਸੁਣੋ, ਤੁਸੀਂ ਤੁਸੀਂ ਉਲਾਂਭਾ ਕਹੋ, ਮੈਂ ਤਾਂ ਨਹੀਂ ਉਹਨੂੰ ਉਲਾਂਭਾ ਕਹਿੰਦਾ।
ਹਾਂਜੀ
ਮੈਂ ਤਾਂ ਕਹੂੰ ਪਿਆਰ ਆ, ਪਿਆਰ ਨਾਲ ਬਾਜਾਂ ਮਾਰੀਆਂ, ਬਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੇਰੀ, ਕਿਸੇ ਨੇ ਮੇਰੀ ਗੱਲ ਨਹੀਂ ਸੁਣੀ, ਤੇ ਹੁਣ ਅਗਲੀ ਵਾਰੀ ਏਦਾਂ ਨਹੀਂ ਲੰਘਣਾ।
ਹਾਂਜੀ ਹਾਂਜੀ, ਪਿਆਰ ਹੈ। ਹਾਂਜੀ ਹਾਂਜੀ ਹਾਂਜੀ। ਅਗਲੀ ਵਾਰੀ ਨਹੀਂ ਲੰਘਦੇ ਜੀ, ਕਿਉਂਕਿ ਹਾਂਜੀ
ਮਰੀਜ਼ ਹੋ ਜਾਣੇ ਬਾਬਾ ਜੀ ਇੱਕ ਇੱਕ ਵਾਰ।
ਆਏ ਰੱਬਾ,
ਆਂਢੀ ਗੁਆਂਢੀ ਨਾ ਸਾਰੇ ਜਾਣਦੇ ਆ ਇੱਥੇ ਮਾਮਾ ਜੀ ਨੂੰ, ਤਾਂ ਕਹਿ ਦਿੰਦੇ ਆ ਵੀ ਸਾਨੂੰ ਨਹੀਂ
ਇਹ ਜਿਹੜੇ ਨੇ
ਗਰੀਬ ਆ ਭੈਣ ਜੀ, ਗਰੀਬ ਆ,
ਮਿਲਾਇਆ, ਸਾਨੂੰ ਮਿਲਾਇਆ। ਅਸਲ 'ਚ ਸਾਡੇ ਕੋਲੇ ਟਾਈਮ ਘੱਟ ਹੈ ਐਤਕੀ।
ਨਹੀਂ ਨਹੀਂ ਗਰੀਬ ਨਹੀਂ, ਬਹੁਤ ਸੁਪੇ ਰੁਸਤਮ ਨੇ ਜੀ,
ਬਹੁਤ ਬਹੁਤ ਔਖੀ ਰੋਟੀ ਚੱਲਦੀ ਆ, ਬਹੁਤ ਗਰੀਬ
ਹਾਂਜੀ,
ਸੁਪੇ ਰੁਸਤਮ।
ਕਈ ਕਹਿੰਦੇ ਬਹੁਤ ਗਰੀਬ ਆ।
ਆ, ਬਹੁਤ ਗਰੀਬ ਆ।
ਹਾਂ,
ਇਹਨਾਂ ਦੇ ਨਾ ਕਲਾ ਅੰਦਰ ਐ ਭਰ ਭਰ ਕੇ ਭਰੀ ਪਈ ਆ ਵਾ, ਜਿੱਥੋਂ ਇੱਥੋਂ ਕਰਨਗੇ ਕਲਾ ਹੀ ਕਲਾ ਲਿਖ
ਅੱਛਾ,
ਹਾਏ ਰੱਬਾ, ਹਾਏ ਰੱਬਾ,
ਸੰਗੀਤ
ਜਿੱਥੋਂ ਪੱਗ ਪਿੰਨ ਮਾਰੋਗੇ ਕਲਾ ਨਿਕਲੂ।
ਕਲਾ ਕਲਾ ਕਲਾ।
ਇੱਕ ਵਾਰ ਮਿਲੋਗੇ ਮਰੀਜ਼ ਹੋ ਜਾਓਗੇ, ਬਾਬਾ ਜੀ ਦਾ ਵੀ ਰਹਿਣਾ ਦੋ ਸਾਲ ਤੁਸੀਂ।
ਭਾਵੇਂ ਸੰਗੀਤ ਆ, ਜੋ ਮਰਜ਼ੀ ਤੂੰ ਉਹੀ ਕਲਾ ਹੀ ਕਲਾ।
ਅੱਛਾ, ਅਗਲੀ ਵਾਰ ਮਿਲਾਂਗੇ ਜੀ, ਸ਼ੋਰ ਹੈ ਨਾ?
ਹਾਂਜੀ ਹਾਂ, ਜ਼ਰੂਰ ਇਹਨਾਂ। ਹਾਂ ਹਾਂ
ਆ ਘਰੇ ਆਵਾਂਗੇ ਅਗਲੀ ਵਾਰੀ, ਐਤਕੀ ਟਾਈਮ ਘੱਟ ਹੈ ਜੀ, ਤੇ ਸਿਰਫ ਬਾਰਾਂ ਦਿਨਾਂ ਲਈ ਇੰਗਲੈਂਡ ਆਏ ਆ।
ਕੋਈ ਗੱਲ ਨੀ। ਅਗਲੀ ਵਾਰੀ ਅਸੀਂ ਟਾਈਮ ਵਧਾ ਦਿਆਂਗੇ।
ਹਾਂਜੀ ਹਾਂ, ਸ਼ੁਕਰੀਆ। ਆਪਣੇ ਕੋਲ ਖੁੱਲਾ ਵੀਜ਼ਾ, ਅਗਲੀ ਵਾਰ ਰਹਿ ਕੇ ਜਾਵਾਂਗੇ। ਹਾਂ, ਲੰਬਾ ਵੀਜ਼ਾ।
ਆਏ ਇਹਨਾਂ ਨੂੰ ਮੈਂ ਗਏ ਹੋਏ ਸੀ, ਮੈਂ ਕਿਹਾ ਅਸੀਂ ਇੱਥੇ ਇੰਟਰਸਟ ਕਰਦੇ ਦੇਖਿਆ, ਮੈਂ ਕਿਹਾ
ਹੋ ਗਿਆ। ਓਕੇ ਗੁਰੂ ਓਕੇ ਵੀਰ ਮੇਰੇ,
ਇਹ ਦੇਖੋ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਚੰਗਾ ਭੈਣਾਂ ਮੇਰੀਆਂ, ਭਾਈ ਮੇਰੇ ਤੇ ਸਾਰੇ ਆਵਾਜ਼ਾਂ ਮਾਰ ਮਾਰ ਗਲੀ 'ਚ ਹੱਕ ਨਾਲ ਆਵਾਜ਼ ਮਾਰਦੇ ਆ, ਓ ਭਾਈ।
ਓਕੇ ਭੈਣ ਮੇਰੀ।
ਮੈਂ ਵਿੰਡੋ 'ਚ ਦੇਖ ਰਹੀ ਸੀ, ਮੈਂ ਕਿਹਾ ਅਸੀਂ ਸਵੇਰ ਦੇ ਗੁਰਦੁਆਰੇ ਗਏ ਸੀ, ਉੱਥੇ ਤੁਸੀਂ ਮਿਲੇ ਨਹੀਂ। ਹਾਂਜੀ, ਫਿਰ ਅਸੀਂ
ਸ਼ੁਕਰੀਆ ਸ਼ੁਕਰੀਆ, thank you, thank you.
ਉਹ ਐਕਚੁਅਲੀ ਜਿੱਦਾਂ ਦਾ ਸੱਚਾ ਮਨ ਹੋਵੇ ਤਾਂ ਬੰਦਾ ਮਿਲ ਹੀ ਜਾਂਦਾ ਹੈ ਹਨਾ,
ਵਾਪਸ ਆਏ।
ਹਾਂਜੀ ਹਾਂਜੀ, ਸ਼ੁਕਰੀਆ ਵੀਰੇ, thank you, thank you, thank you.
ਉਹ ਗੱਲ ਹੋਈ ਆਪਣੇ ਨਾਲ।
Bye bye ਕਰਦੇ, Bye bye.
Hello, bye bye.
ਉਧਰ ਨਹੀਂ ਪਤਾ।
ਪਿੰਡ ਦੇ ਜਿਹੜੇ ਬੰਦਿਆਂ ਨੂੰ ਮਿਲਿਆ ਨਹੀਂ ਗਿਆ ਨਾ, ਉਹਨਾਂ ਨੂੰ ਜੂਨ 'ਚ ਮਿਲਾਂਗੇ। ਤੇ ਜੂਨ 'ਚ ਅਸੀਂ ਸੋਚ ਰਹੇ ਹਾਂ, ਜਿਵੇਂ ਐਤਕੀ ਗੁਰਦੁਆਰੇ ਆਪਾਂ ਰੱਖਿਆ ਸੀ ਇੱਕ ਦਿਨ, ਤੇ ਜੂਨ 'ਚ ਇੱਥੇ ਸਾਊਥ ਹਾਲ 'ਚ ਕੋਈ ਇੱਕ ਪਲੇਸ ਰੱਖ ਲਾਂਗੇ ਕੋਈ ਵੀ ਇਹੋ ਜਿਹਾ, ਜਾਂ ਦੋ ਤਿੰਨ ਰੱਖ ਲਾਂਗੇ, ਕਿਉਂਕਿ ਸਾਡੇ ਕੋਲੇ ਖੁੱਲੇ ਦਿਨ ਹੋਣੇ ਆਰਾਮ ਨਾਲ, ਜਿੰਨਾ ਮਰਜ਼ੀ ਉਦੋਂ ਮਿਲੀ ਜਾਈਏ, ਘੁੰਮੀ ਫਿਰੀ ਜਾਈਏ, ਕਿਉਂਕਿ ਜਦੋਂ ਕਿਸੇ ਗੇਟ ਅੱਗੋਂ ਦੀ, ਦਰਵਾਜ਼ੇ ਮੂਹਰ ਦੀ ਲੰਘਦੇ ਨਾ, ਜਦੋਂ ਗੁਆਂਢੀ ਭੱਜ ਕੇ ਆਉਂਦੇ ਹੁੰਦੇ ਨੇ, ਗੇਟ ਖੋਲ ਕੇ ਅਗਲਾ ਕਈ ਵਾਰੀ ਦੇਖ ਲੈਂਦਾ, ਨਜ਼ਰ ਪੈਂਦਾ, ਭੱਜ ਕੇ ਬਾਹਰ ਆਉਂਦਾ।
ਨਹੀਂ, ਸੇਮ ਜਿਵੇਂ ਰਿਪਨ ਆਪਾਂ ਨਾਨਕੇ ਜਾਂਦੇ ਹੁੰਦੇ ਆ, ਉਦੋਂ ਕਹਿੰਦੇ ਹੁੰਦੇ ਨੇ ਫਲਾਣੇ ਦਾ ਦੋਹਤਾ ਆਇਆ, ਦੋਹਤੀ ਆਈ ਹੈ, ਹਨਾ?
ਹਾਂਜੀ, ਉਹੀ ਕੰਮ।
ਸੇਮ ਉਹ ਚੀਜ਼ ਹੋ ਰਹੀ ਹੈ ਹਨਾ ਇੱਥੇ ਵੀ, ਉਹ ਵੀ ਆਵਾਜ਼ਾਂ ਮਾਰਦੇ ਨੇ ਆਪਾਂ ਨੂੰ ਹਨਾ ਸਾਰੇ ਜਣੇ।
ਹਾਂਜੀ, ਇਹ ਦੇਖੋ, ਇਹੋ ਜਿਹਾ ਕੁਛ ਮਾਹੌਲ ਹੋ ਜਾਣਾ ਬਸ ਦਸ ਕੁ ਦਿਨਾਂ ਬਾਅਦ। ਪੂਰਾ ਇੰਗਲੈਂਡ ਜਿੱਥੇ ਜਿੱਥੇ ਇਹ ਇਸ ਤਰ੍ਹਾਂ ਦੇ ਫੁੱਲ ਖਿੜਨੇ ਆ, ਗੁਲਾਬੀ ਤੇ ਚਿੱਟੇ ਰੰਗ ਦੇ, ਕਿੱਡਾ ਸੋਹਣਾ ਲੱਗਦਾ ਹੈਗਾ। ਜਿਹੜੀ ਸਪਰਿੰਗ ਰੁੱਤ ਸੀਗੀ, ਸਪਰਿੰਗ ਸ਼ੁਰੂ ਹੋ ਗਈ ਤੇ ਅਸੀਂ ਵੀ ਘਰੇ ਪਹੁੰਚਣ ਵਾਲੇ ਆ ਤੁਰੇ ਤੁਰੇ ਮਾਮਾ ਜੀ ਦੇ। ਸਾਰੇ ਆਂਢੀਆਂ ਗੁਆਂਢੀਆਂ ਦੇ ਅੱਜ ਤਾਂ ਪਤਾ ਨਹੀਂ ਕਿੱਥੇ ਕਿੱਥੇ ਸਾਰੇ ਗੇੜੇ ਦੇ ਕੇ ਲੰਘ ਲਏ। ਲਓ ਜੀ, ਫਾਈਨਲੀ ਆਪਣਾ ਘਰ ਆ ਗਿਆ ਤੇ ਅੱਜ ਮੈਨੂੰ ਲੱਗਦਾ ਬਹੁਤ ਜ਼ਿਆਦਾ ਤੁਰੇ ਆ, ਪਤਾ ਨਹੀਂ ਕਿੱਥੋਂ ਕਿੱਥੋਂ ਦੀ, ਜਿੱਥੋਂ ਜਿੱਥੋਂ ਦੀ ਗੇੜੇ ਦੇਂਗੇ, ਤਾਂਹੀਓ ਫੈਮਿਲੀ ਨੂੰ ਨਾਲ ਲਿਆ ਸੀਗਾ ਤੇ ਕਿਉਂਕਿ ਐ ਸੀ ਵੀ ਕਿਤੇ ਰਾਹ ਰਸਤਾ ਨਾ ਭੁੱਲ ਜੀ।
ਸਾਰੀਆਂ ਸਾਊਥ ਹਾਲ ਦੀਆਂ, ਸਾਊਥ ਹਾਲ ਦੀਆਂ ਗਲੀ ਗਲੀ ਗਾਤੀ ਅੱਜ ਤਾਂ ਅਸੀਂ।
ਜਮਾਂ ਗਲੀ ਗਲੀ ਕਰਦੀ। ਮਾਮਾ ਜੀ, ਆ ਜਿਹੜਾ ਪਾਰਕ ਹੈ ਇਹ ਆਪਣਾ ਅਫੀਸ਼ੀਅਲ ਹੈ?
ਹਾਂਜੀ
ਆ ਪਾਰਕ ਦੀ ਜਗ੍ਹਾ ਜਿਹੜਾ ਆਪਣੇ ਲਾਨ ਹੈ ਘਰ ਦੇ ਸਾਹਮਣੇ,
ਇਹ ਹਾਂਜੀ ਹਾਂਜੀ ਇਹ ਕੌਂਸਲ ਦਾ ਉਹ ਆ।
ਕੌਂਸਲ ਵੱਲੋਂ ਮਿਲਿਆ ਹੈ।
ਹਾਂਜੀ, ਕੌਂਸਲ ਕੌਂਸਲ ਦੀ ਜਗ੍ਹਾ ਹੈ ਸਾਰੀ ਇਹ।
ਠੀਕ ਹੈ, ਠੀਕ ਹੈ। ਹੂੰ,
ਕੋਈ ਘਾਹ ਘੂ ਕੱਟ ਕੇ ਆਪੀ ਜਾਂਦੇ ਨੇ, ਉਹ ਸਾਰਾ ਕੁਝ ਕਰਦੇ।
ਅੱਛਾ, ਝੂਲੇ ਝਾਲੇ ਨਹੀਂ ਚਲਾਏ ਹੋਏ ਹਨਾ?
ਉਹਦਾ ਨਿਆਣੇ ਝੂਲੇ ਨਹੀਂ ਲਾਏ ਹੈਗੇ ਜੀ, ਫਿਰ ਘਰਾਂ ਕਰਕੇ ਨਹੀਂ ਨਾ ਲਾਏ ਝੂਲਿਆਂ ਹੋ ਜਾਊਗਾ।
ਠੀਕ ਆ, ਚਲੋ ਚਾਹ ਪਾਣੀ ਪੀਏ ਘਰੇ, ਥੱਕ ਗਏ ਜੀ ਪੂਰੇ ਦਿਨ ਚ। ਅੱਜ ਤਾਂ ਮਾਮਾ ਜੀ ਤੁਹਾਨੂੰ ਵੀ ਬਹੁਤ ਤੋਰਿਆ ਸੀ ਨਾਲ ਨਾਲ
ਨਾ ਨਾ ਨਾ, ਕੋਈ ਆਪਾਂ ਤਾਂ ਫਿਰ ਤੁਰਨ ਫਿਰਨ ਵਾਲੇ ਹਾਂ, ਫਿਰ ਇੰਨਾ ਜ਼ਿਆਦਾ
ਜੀ। ਚਾਹ ਧਰ ਲਓ ਮਾਮੀ ਜੀ।
ਸਹੀ ਗੱਲ ਹੈ, ਮੰਮੀ ਤਾਂ ਖਬਰਾਂ ਸੁਣ ਰਹੇ ਨੇ। ਆਜੋ। ਹਾਂ ਮੰਮੀ।
ਕਹਿੰਦੇ ਘਰ ਤਾਂ ਘਰ ਹੀ ਹੁੰਦਾ, ਘਰ ਆ ਕੇ ਮਿਲਦਾ ਸਾਹ, ਸੁੱਖ ਦਾ ਸਾਹ। ਮਾਮੀ ਜੀ ਖਬਰਾਂ ਸੁਣੀ ਜਾਂਦੇ ਸਾਡੀਆਂ। ਨਾਈਸ ਮਾਮੀ ਜੀ, ਨਾਈਸ। ਆ ਗਏ ਜੀ।
ਉਹਨੂੰ ਕਹਿ ਦੇਂਗੇ ਤੁਹਾਨੂੰ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਇਹ ਪਿੰਡ ਦਾ ਆਲਾ ਦੁਆਲਾ ਦਿਖਾਇਆ। ਹੁਣ ਅੱਜ ਲਾਸਟ ਦਿਨ ਸੀ ਸਾਡਾ ਇਹ ਪਿੰਡ 'ਚ ਤੇ ਕੱਲ ਨੂੰ ਹੁਣ ਅਸੀਂ ਇੱਥੋਂ ਜਾਣਾ ਹੈ ਭੈਣ ਦੇ ਘਰ ਲਿਵਰਪੂਲ ਨੂੰ, ਤੇ ਹੁਣ ਉਧਰ ਘੁੰਮਾਂਗੇ, ਬਰਮਿੰਘਮ ਘੁੰਮਾਂਗੇ ਤੇ ਲਿਵਰਪੂਲ ਦਾ ਜਿਹੜਾ ਆਲਾ ਦੁਆਲਾ ਹੈਗਾ ਉਹ ਦਿਖਾਵਾਂਗੇ। ਤੇ ਜੁੜੇ ਰਹੋ ਆਪਣੇ ਇੰਗਲੈਂਡ ਦੇ ਸਫ਼ਰ ਨਾਲ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।